ਪੰਜਾਬ ਅੰਦਰ ਜਾਂ ਕਹਿ ਲਈਏ ਕਿ ਦੇਸ਼ ਅੰਦਰ ਮੁੜ ਸੁਰਜੀਤ ਹੋ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਅਗਲੇ ਵਾਰਸ, ਕਹਿਣ ਦਾ ਭਾਵ ਕਿ ਵਾਗਡੋਰ ਕਿਸ ਸ਼ਖਸ ਹਵਾਲੇ ਹੋਏਗੀ, ਇਹ ਚਰਚਾ ਪੰਜਾਬ ਦੇ ਵਿੱਚ ਵੱਡੇ ਪੱਧਰ ਉੱਤੇ ਮਗੀ ਹੋਈ ਹੈ।
ਮੁਲਾਜ਼ਮ ਨੂੰ ਭੇਜੇ, ਤੂੰ ਭੇਜ ਦੇ।
ਖੈਰ, ਜਾਣਕਾਰੀ ਹਾਸਲ ਕਰਦੇ ਹਾਂ। ਇਸ ਸਾਰੇ ਚਰਚੇ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਪੱਤਰਕਾਰ ਤੇ ਵੱਡੇ ਰਾਜਸੀ ਮਾਹਰ ਸਰਦਾਰ ਜਸਵੀਰ ਸਿੰਘ ਪੱਟੀ ਜੀ। ਸੋ ਪੱਟੀ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਆਪ ਜੀ ਤੇ ਸਾਰੇ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਪੰਜ ਮੈਂਬਰੀ ਧਿਰ ਵੱਲੋਂ ਜਿਹੜਾ 11 ਅਗਸਤ ਨੂੰ ਜਨਰਲ ਇਜਲਾਸ ਸੱਦਿਆ ਹੈ, ਉਸ ਤੋਂ ਪਹਿਲਾਂ ਅੱਜ ਉਹਨਾਂ ਦੀ ਰਣਨੀਤੀ ਚੰਡੀਗੜ੍ਹ ਦੇ ਵਿੱਚ ਜ਼ੋਰ ਸ਼ੋਰ ਨਾਲ ਬੈਠਕ ਹੋ ਰਹੀ ਹੈ। ਸਾਰਾ ਜਿਹੜਾ ਵਿਉਂਤ ਰਿਹਾ ਸਿਆਸੀ ਮੁਹਾਂਦਰਾ ਕਿਸ ਤਰ੍ਹਾਂ ਦਾ ਹੋਏ, ਵਾਗਡੋਰ ਖਾਸ ਕਰਕੇ ਕਿਸ ਦੇ ਹਵਾਲੇ ਹੋਏ। ਖੈਰ, ਕੋਈ ਲੁਕੀ ਛਿਪੀ ਨਹੀਂ ਰਹਿੰਦੀ ਅਜਿਹੀ ਕਨਸੋ ਜਿਹੜੀ ਤੁਹਾਡੇ ਕੋਲ ਨਾ ਹੋਵੇ। ਪੱਟੀ ਸਾਹਿਬ, ਕਿਵੇਂ ਰਹਿਣ ਵਾਲਾ ਇਹ ਜਿਹੜਾ ਉੱਥੇ ਪਿੜ ਸਜੇਗਾ 11 ਅਗਸਤ ਨੂੰ, ਦੇ ਕੌਣ ਕਿਸ ਦੇ ਹਵਾਲੇ ਹੋਏਗੀ ਜਿਹੜੀ ਹੈ ਮੁੜ ਸੁਰਜੀਤ ਹੋ ਰਿਹਾ ਅਕਾਲੀ ਦਲ ਜੀ?
ਵੇਖੋ, ਜਿਹੜੀਆਂ ਪਹਿਲਾਂ ਤਿਆਰੀਆਂ ਕੀਤੀਆਂ ਜਾ ਰਹੀਆਂ ਸੀ ਵੀ ਗਿਆਨੀ ਹਰਪ੍ਰੀਤ ਸਿੰਘ ਨੇ, ਤੁਹਾਨੂੰ ਪਤਾ ਹੋਵੇਗਾ, ਕਾਫੀ ਦੇਰ ਪਹਿਲਾਂ ਇੱਕ ਬਿਆਨ ਦਿੱਤਾ ਸੀ ਜਦੋਂ ਪੱਤਰਕਾਰ ਨੇ ਪੁੱਛਿਆ ਸੀਗਾ ਵੀ ਜੇ ਤੁਹਾਨੂੰ ਅਕਾਲੀ ਦਲ ਦੀ ਕਮਾਂਡ ਸੰਭਾਲੀ ਜਾਵੇ ਕੀ ਤੁਸੀਂ ਤਿਆਰ ਹੋ?
ਜੀ ਜੀ।
ਉਦੋਂ ਉਹਨਾਂ ਦਾ ਬਿਆਨ ਸੀ ਕਿ ਮੈਂ ਧੜਿਆਂ ਦਾ ਪ੍ਰਧਾਨ ਨਹੀਂ ਬਣਨਾ, ਮੈਂ ਅਕਾਲੀ ਦਲ ਦਾ ਪ੍ਰਧਾਨ ਬਣਨ ਬਾਰੇ ਸੋਚ ਸਕਦਾ ਵਾਂ।
ਹਾਂ, ਬਿਲਕੁਲ ਬਿਲਕੁਲ ਜੀ।
ਪਰ ਬਦਕਿਸਮਤੀ ਇਹ ਆ ਵੀ ਸਾਡੇ ਜੇ ਤਖਤਾਂ ਦੇ ਜਥੇਦਾਰ ਉਹਨਾਂ ਦੇ ਉੱਤੇ ਉਦੋਂ ਹਮਲੇ ਹੁੰਦੇ ਜਦੋਂ ਇਹਨਾਂ ਅਕਾਲੀ ਲੀਡਰਾਂ ਦੇ ਖਿਲਾਫ ਕੋਈ ਕਾਰਵਾਈ ਅਕਾਲ ਤਖਤ ਤੋਂ ਹੁੰਦੀ ਆ।
ਜੀ।
ਤੇ ਇਹਨਾਂ ਨੇ ਜਦੋਂ ਕਾਰਵਾਈ ਕੀਤੀ, ਹੱਕ ਤੇ ਸੱਚ ਦੀ ਕਾਰਵਾਈ ਕੀਤੀ, ਜਥੇਦਾਰਾਂ ਨੇ ਕਹਿ ਦਿੱਤਾ ਵੀ ਆਹ ਲੀਡਰਸ਼ਿਪ ਦੀ ਡਿਫੰਕ ਹੋ ਚੁੱਕੀ ਹੈ, ਤੇ ਅਗਲਿਆਂ ਨੇ ਫਿਰ ਲਾਹੁਣਾ ਹੀ ਸੀ ਅਗਲਿਆਂ ਨੂੰ।
ਜੀ।
ਤੇ ਗਿਆਨੀ ਹਰਪ੍ਰੀਤ ਸਿੰਘ ਨੇ ਘੱਟੋ ਘੱਟ 30 ਲੱਖ ਰੁਪਏ ਦਾ ਨੁਕਸਾਨ ਕੀਤਾ ਇਹਨਾਂ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਬਾਦਲ ਵਾਲਿਆਂ ਨੇ।
ਓਕੇ।
ਗਿਆਨੀ ਹਰਪ੍ਰੀਤ ਸਿੰਘ ਇਕੱਲੇ ਜਥੇਦਾਰ ਨਹੀਂ ਸੀ, ਉਹਨਾਂ ਕੋਲ ਅਸਿਸਟੈਂਟ ਸੈਕਟਰੀ ਦਾ ਗ੍ਰੇਡ ਸੀਗਾ ਜਦੋਂ ਜਥੇਦਾਰ ਸੀਗੇ।
ਜੀ।
ਤੇ ਜਿੰਨੇ ਉਹਨਾਂ ਦੇ ਡਿਊ ਸੀ ਪਿੱਛੇ ਜਦੋਂ ਗ੍ਰੰਥੀ ਰਹੇ ਸਾਰੇ ਇਹਨਾਂ ਨੇ ਮਾਰ ਲਏ, ਉਹਨਾਂ ਨੂੰ ਬਰਖਾਸਤ ਕਰਕੇ। ਚਲੋ ਉਹਨਾਂ ਨੇ ਕੋਰਟ ਜਾਣਾ ਹੀ ਨਹੀਂ, ਕੋਰਟ ਜਾਂਦੇ ਤੇ ਸਗੋਂ ਵਿਦ ਇੰਟਰਸਟ ਪੈਸੇ ਮਿਲਦੇ, ਪਰ ਉਹ ਕੋਰਟ ਨਹੀਂ ਗਏ ਉਹ।
ਜੀ ਜੀ।
ਹੁਣ ਜਦੋਂ ਪੰਜ ਮੈਂਬਰੀ ਕਮੇਟੀ ਬਣ ਗਈ, ਪੰਜ ਮੈਂਬਰੀ ਕਮੇਟੀ ਨੇ ਆਪਣੀ ਇੱਕ ਨੰਬਰ 'ਚ ਸਾਰੀ ਪ੍ਰਕਿਰਿਆ ਪੂਰੀ ਕੀਤੀ ਵੀ ਇੱਥੇ ਤੇ ਜੇ ਕਿਤੇ ਇੱਕ ਵੀ ਵੋਟ ਤੁਸੀਂ ਗਲਤ ਬਣਾਈ ਤੇ ਉਹ ਚੈਲੰਜ ਹੋ ਜਾਣੀ ਹੈ।
ਜੀ।
ਉੱਥੇ ਤੇ ਕਰਨ ਵਾਲੇ ਵੀ ਉਹੀ ਮਾਵਾਂ ਧੀਆਂ ਕਹਿੰਦੇ ਆਂਦੇ ਮੇਲੀ ਤੇ ਪਿਓ ਪੁੱਤ ਜਾਂਦੀ। ਉੱਥੇ ਤੇ ਇਹ ਹਾਲ ਸੀ, ਚਾਰ ਹੀ ਬੰਦੇ ਸੀ ਤੇ ਉੱਥੇ ਪੰਜਵਾਂ ਬੰਦਾ ਕੋਈ ਨਹੀਂ ਸੀਗਾ।
ਜੀ।
ਹੁਣ ਇਹਨਾਂ ਦਾ ਇੱਕ ਫੈਸਲਾ ਹੋ ਗਿਆ, ਪ੍ਰਧਾਨ ਤੇ ਬਣਾਉਣਾ ਹੀ ਬਣਾਉਣਾ ਸੀ ਇਹਨਾਂ ਨੇ।
ਹੂੰ ਜੀ।
ਪ੍ਰਧਾਨ ਬਣਾਉਣ ਦੇ ਵਿੱਚ ਬੀਬੀ ਸਤਵੰਤ ਕੌਰ ਦਾ, ਸੁਰਜੀਤ ਸਿੰਘ ਰੱਖੜਾ ਦਾ ਤੇ ਬਕਾਇਦਾ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਦਾ ਨਾਂ ਚੱਲਦਾ ਸੀਗਾ,
ਹੂੰ, ਤਿੰਨਾਂ ਦਾ ਜੀ।
ਤਿੰਨਾਂ ਦਾ।
ਜੀ।
ਇਹਦੇ ਵਿੱਚ ਇਹਨਾਂ ਨੂੰ ਹੁਣ ਇਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਦਾ ਫੈਸਲਾ ਕਰ ਲਿਆ ਵੀ ਇਹ ਅਗਲੇ ਪ੍ਰਧਾਨ ਹੋਣਗੇ ਨਵੇਂ ਅਕਾਲੀ ਦਲ ਦੇ, ਤੇ ਅਕਾਲੀ ਦਲ ਦਾ ਤੇ ਨਾਂ ਪਿੱਛੋਂ ਬਣਾਉਣਾ ਹੀ ਪੈਣਾ ਜੋ ਮਰਜ਼ੀ ਹੋ ਜੇ।
ਹੂੰ।
ਜਿਹੜੀ ਦੂਸਰੀ ਲੜਾਈ ਆ ਚੋਣ ਨਿਸ਼ਾਨ ਦੀ, ਉਹ ਬਾਅਦ ਚ ਵੇਖੀ ਜਾਊਗੀ। ਤੇ ਮੈਂ ਤੇ ਕਹਿੰਦਾ ਵੀ ਜੇ ਇਹਨਾਂ ਨੂੰ ਤੀਰ ਕਮਾਨ ਚੋਣ ਨਿਸ਼ਾਨ ਮਿਲ ਜਾਵੇ ਤੇ ਬਹੁਤ ਵਧੀਆ। ਕਿਸੇ ਵੇਲੇ ਅਕਾਲੀ ਦਲ ਦਾ ਤੀਰ ਕਮਾਨ ਚੋਣ ਨਿਸ਼ਾਨ ਹੁੰਦਾ ਸੀਗਾ,
ਇਹ ਕਹਿਣ ਦਾ ਭਾਵ ਕਿ ਨਵਾਂ ਅਕਾਲੀ ਦਲ ਬਣ ਰਿਹਾ ਹੁਣ, ਉਹ
ਨਵਾਂ ਅਕਾਲੀ ਦਲ ਬਣੇਗਾ। ਬਿਲਕੁਲ ਜੀ, ਬਿਲਕੁਲ
ਜਿਹੜਾ ਮੁੜ ਸੁਰਜੀਤ ਹੋਣ ਵਾਲਾ ਕਨਸੈਪਟ ਸੀ ਉਹ ਪਿੱਛੇ ਰਹਿ ਗਿਆ ਹੁਣ। ਜੀ।
ਬਿਲਕੁਲ। ਮੈਂ ਤੁਹਾਨੂੰ ਦੱਸਦਾ ਜੀ, 1935 ਦੇ ਵਿੱਚ ਇੱਕ ਹੁੰਦਾ ਸੀ ਅਕਾਲੀ ਦਲ ਖਰਾ ਸੌਦਾ, ਸੱਚਾ ਸੌਦਾ ਨਹੀਂ, ਖਰਾ ਸੌਦਾ।
ਖਰਾ ਸੌਦਾ ਜੀ।
ਉਹਨਾਂ ਦੀ ਇੱਕ ਝਟਕਾ ਕਾਨਫਰੰਸ ਹੋਈ ਸੀ, ਬੜੀ ਇੰਟਰਸਟਿੰਗ। ਅਸੀਂ ਕਿਤੇ ਫਿਰ ਕਦੇ ਗੱਲ ਕਰਾਂਗੇ, ਉਹ ਕੱਲੀ ਸਾਡੀ ਉਹਦੇ ਤੇ ਕਾਫੀ ਸਮਾਂ ਲੱਗ ਜਾਣਾ ਉਸ ਕਾਨਫਰੰਸ ਤੇ ਗੱਲ ਕਰਨ ਦੇ ਉੱਤੇ।
ਹੂੰ ਹੂੰ।
ਬੜੀ ਪਿਆਰੀ ਕਾਨਫਰੰਸ ਆ ਉਹ।
ਜੀ ਜੀ ਜੀ। ਓਕੇ।
ਟਕਰਾਅ ਸੀ ਮੁਸਲਮਾਨਾਂ ਦਾ ਤੇ ਸਿੱਖਾਂ ਦਾ।
ਝਟਕਾ ਕਾਨਫਰੰਸ ਜੀ।
ਉਹ ਸਿਕੰਦਰ ਹਥਿਆਰ ਖਾਂ ਮੁੱਖ ਮੰਤਰੀ ਸੀ, ਉਹ ਤੇ ਸੁੰਦਰ ਸਿੰਘ ਮਜੀਠੀਆ ਨੂੰ ਟਕਰਾਅ ਵੀ ਟਾਲਿਆ ਤੇ ਦੋਵਾਂ ਦਾ ਰਾਜੀਨਾਮਾ ਵੀ ਕਰਾਇਆ।
ਹੂੰ, ਓਕੇ ਜੀ।
ਹੁਣ ਇਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦਾ ਤੈਅ ਆ ਵੀ ਇਹਨਾਂ ਨੂੰ ਜਦੋਂ ਇਹ ਪ੍ਰਧਾਨ ਬਣਨਾ, ਤੇ ਜਦੋਂ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਪਤਾ ਲੱਗਾ, ਅਕਾਲੀ ਦਲ ਨੂੰ ਪਤਾ ਲੱਗਾ ਪ੍ਰਧਾਨ ਤੇ ਗਿਆਨੀ ਹਰਪ੍ਰੀਤ ਸਿੰਘ ਨਹੀਂ ਬਣ ਰਿਹਾ।
ਹੂੰ
ਪਹਿਲਾਂ ਤੋਂ ਉਹਨਾਂ ਇਨਕਾਰ ਕੀਤਾ ਵੀ ਤੇਜਾ ਸਿੰਘ ਸਮੁੰਦਰੀ ਹਾਲ ਜਿਹੜੀ ਹੈ ਇਹ ਬਾਦਲ ਪਰਿਵਾਰ ਦੀ ਜਗੀਰ ਆ, ਉਹਦੀ ਇਜਾਰੇਦਾਰੀ ਹੈ, ਤੁਹਾਨੂੰ ਨਹੀਂ ਮਿਲ ਸਕਦਾ।
ਹੂੰ ਹੂੰ ਜੀ।
ਜੇ ਕਿਤੇ ਇਹਨਾਂ ਨੂੰ ਹਾਲ ਦੇ ਦਿੰਦੇ ਤੇ ਇਹ ਸ਼੍ਰੋਮਣੀ ਕਮੇਟੀ ਜਿਹੜੀ ਸੀ ਪੰਥਕ ਬਣ ਜਾਣੀ ਸੀ।
ਹੂੰ ਹੂੰ ਓਕੇ।
ਹੁਣ ਉਹਨਾਂ ਨੇ ਸਾਬਤ ਕਰਤਾ ਵੀ ਇਹ ਇਜਾਰੇਦਾਰੀ ਇਹਨਾਂ ਦੀ ਹੈ ਤੇ ਬਾਦਲ ਪਰਿਵਾਰ ਦੀ ਜਿਹੜੀ ਹੈ ਇਹ ਜਗੀਰ ਆ।
ਹੂੰ
ਮੁੜ ਕੇ ਚਲੋ ਪ੍ਰਧਾਨ ਸ਼੍ਰੋਮਣੀ ਕਮੇਟੀ ਨੇ ਆਪਣੇ ਲੈਵਲ ਤੇ ਕਹਿ ਦਿੱਤਾ ਵੀ ਤੁਸੀਂ ਇਜਲਾਸ ਜੇ ਕਰਨਾ ਹੀ ਹੈ, ਤੁਸੀਂ ਤੇਜਾ ਸਿੰਘ ਭਾਈ ਗੁਰਦਾਸ ਹਾਲ ਕਰ ਲਓ।
ਹੂੰ, ਠੀਕ ਹੈ।
ਭਾਈ ਗੁਰਦਾਸ ਹਾਲ ਉਹ ਵਿਅਕਤੀ ਨੇ ਜਿਨ੍ਹਾਂ ਨੇ ਅਕਾਲ ਤਖਤ ਦੀ ਬੁਨਿਆਦ ਉਸਾਰੀ ਕਰਨ ਵਿੱਚ ਗੁਰੂ ਸਾਹਿਬ ਦਾ ਸਾਥ ਦਿੱਤਾ।
ਹੂੰ, ਬਿਲਕੁਲ ਜੀ।
ਪਹਿਲੇ ਜਥੇਦਾਰ ਵੀ ਥਾਪੇ ਗਏ ਗੁਰੂ ਸਾਹਿਬ ਨਾਲ।
ਹੂੰ
ਉਹਨਾਂ ਨੇ ਬਕਾਇਦਾ ਤੌਰ ਤੇ ਜਦੋਂ ਬਾਣੀ ਲਿਖੀ ਗਈ ਹੈ, ਗੁਰੂ ਗ੍ਰੰਥ ਲਿਖੇ, ਉਹਨੂੰ ਸਾਥ ਦਿੱਤਾ।
ਹੂੰ
ਏਡੀ ਵੱਡੀ ਹਸਤੀ ਦੇ ਨਾਂ ਦੇ ਉੱਤੇ ਬਣਿਆ ਹੋਵੇ ਤੇ ਤੁਸੀਂ ਇਜਾਜ਼ਤ ਦਿੱਤੀ ਤੇ ਬਹੁਤ ਵਧੀਆ ਕੀਤਾ ਸੀ, ਘੱਟੋ ਘੱਟ ਕਿਸ ਨੂੰ ਰੰਜ ਨਹੀਂ ਰਹੂਗਾ, ਸਾਨੂੰ ਜਗ੍ਹਾ ਨਹੀਂ ਦਿੱਤੀ।
ਹੂੰ ਜੀ।
ਅੱਜ ਜਦੋਂ ਮੀਟਿੰਗ 'ਚ ਫਾਈਨਲ ਹੋ ਗਿਆ ਉੱਥੇ ਵੀ ਗਿਆਨੀ ਹਰਪ੍ਰੀਤ ਸਿੰਘ ਅੱਗੇ ਪ੍ਰਧਾਨ ਹੋਣਗੇ, ਤੇ ਇਹਨਾਂ ਨੂੰ ਕਿੱਥੇ ਠੰਡਾ ਕੱਢਦਾ ਸੀ।
ਹੂੰ ਜੀ।
ਇਹਨਾਂ ਨੇ ਬਕਾਇਦਾ ਤੌਰ ਤੇ ਮੇਰੇ ਕੋਲ ਜਸਬੀਰ ਸਿੰਘ ਘੁੰਮਣ ਤੇ ਹੋਰ ਬੰਦਿਆਂ ਦਾ ਸਾਈਨ ਕੀਤਾ, ਇੱਕ ਪ੍ਰੈਸ ਨੋਟ ਆਇਆ ਜਿਹਦੇ ਵਿੱਚ ਲਿਖਿਆ ਗਿਆ ਵਾ
ਹੂੰ ਜੀ।
ਵੀ ਭਗਵਾਨ ਸਿੰਘ ਧੰਗੇੜਾ, ਕਿਉਂ ਧੰਗੇੜਾ ਤੇ ਵਿਚਾਰੇ ਨੇ ਕੀ ਕਰਨਾ, ਉਹ ਤੇ ਇੱਕ ਮੁਲਾਜ਼ਮ ਨੂੰ ਜੋ ਉੱਪਰ ਹੁਕਮ ਆਇਆ ਉਹਨੇ ਉਹ ਕੁਝ ਹੀ ਕਰਨਾ।
ਹੂੰ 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 ਜੀ।
ਪ੍ਰਧਾਨ ਸ਼੍ਰੋਮਣੀ ਕਮੇਟੀ ਨੇ ਫੋਨ ਨਹੀਂ ਚੁੱਕਿਆ ਤੇ ਧੰਗੇੜਾ ਸਾਹਿਬ ਨੇ ਇਹ ਗੱਲ ਕਹਿ ਦਿੱਤੀ ਵੀ ਤੁਸੀਂ ਇੱਥੇ ਪ੍ਰਕਾਸ਼ ਨਹੀਂ ਕਰ ਸਕਦੇ ਗੁਰੂ ਸਾਹਿਬ ਦਾ।
ਹੂੰ ਹੂੰ ਓਕੇ।
ਕਾਰਨ ਇਹ ਆ ਵੀ ਜਦੋਂ ਇਹ
ਇਹ ਦਾਅਵਾ ਪੰਜ ਮੈਂਬਰੀ ਕਮੇਟੀ ਦੇ ਧਿਰ ਵੱਲੋਂ ਕੀਤਾ ਗਿਆ।
ਜੀ ਜੀ ਜੀ
ਜੀ ਜੀ, ਓਕੇ ਜੀ।
ਪੰਜ ਮੈਂਬਰੀ ਧਿਰ ਵੱਲੋਂ ਜਿਹੜੇ ਬੰਦੇ ਬਕਾਇਦਾ ਤੌਰ ਤੇ ਦੇਣ ਗਏ ਸੀ ਨਾ ਉਹਨੂੰ ਚਿੱਠੀ ਇਹਨਾਂ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਨੂੰ, ਉਹਨਾਂ ਹੀ ਬੰਦਿਆਂ ਨੇ ਜਾ ਕੇ ਉੱਥੇ ਜਾਇਜ਼ਾ ਲਿਆ ਅੱਜ ਕਿ ਕਿੱਥੇ ਕਿਸ ਤਰ੍ਹਾਂ ਕਰਨਾ, ਤੇ ਤੁਸੀਂ ਇੱਥੇ ਪ੍ਰਕਾਸ਼ ਨਹੀਂ ਕਰ ਸਕਦੇ।
ਹੂੰ ਜੀ ਹੂੰ
ਕਿਉਂਕਿ ਪ੍ਰਕਾਸ਼ ਇਸ ਕਰਕੇ ਨਹੀਂ ਕਰ ਸਕਦੇ ਕਿਉਂਕਿ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਤੇਜਾ ਸਿੰਘ ਸਮੁੰਦਰੀ ਹਾਲ 'ਚ ਪ੍ਰਧਾਨ ਬਣੇ ਸੀ, ਉਦੋਂ ਵੀ ਪ੍ਰਕਾਸ਼ ਨਹੀਂ ਕੀਤਾ ਗਿਆ।
ਹੂੰ ਜੀ।
ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਹੋਵੇ ਤੇ ਪ੍ਰਕਾਸ਼ ਨਾ ਹੋਵੇ, ਭਾਈ ਉਹ ਪੰਜਾਬੀ ਪਾਰਟੀ ਸੀ ਢੰਗੇੜਾ ਸਾਹਿਬ, ਤੁਹਾਨੂੰ ਸ਼ਾਇਦ ਨਾ ਪਤਾ ਹੋਵੇ।
ਹੂੰ ਜੀ।
ਇਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਹੋ ਰਹੀ, ਉਹ ਪੰਜਾਬੀ ਪਾਰਟੀ ਦੇ ਪ੍ਰਧਾਨ ਦੀ ਚੋਣ ਹੋਈ ਸੀ, ਇਸ ਕਰਕੇ ਉਹਨਾਂ ਨੇ ਇਜਾਜ਼ਤ ਨਹੀਂ ਸੀ ਪ੍ਰਕਾਸ਼ ਕੀਤਾ ਨਾ ਕਰਨ।
ਹੂੰ ਹੂੰ ਜੀ।
ਬੀਬੀ ਸਤਵੰਤ ਕੌਰ ਨੇ ਇਹਦੀ ਕੜੀ ਨਿਖੇਧੀ ਕੀਤੀ ਹੈ ਵੀ ਬਹੁਤ ਘਟੀਆ ਗੱਲ, ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਉੱਥੇ ਪ੍ਰਧਾਨ ਦੀ, ਉੱਥੇ ਅਕਾਲੀ ਦਲ ਦੀ ਕਾਨਫਰੰਸ ਕਾਹਦੀ?
ਹੂੰ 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 ਜੀ।
ਅਕਾਲੀ ਦਲ ਦੀ ਕਾਨਫਰੰਸ ਜਿੱਥੇ ਪ੍ਰਕਾਸ਼ ਉੱਥੇ ਹੋਊ।
ਹੂੰ ਬਿਲਕੁਲ ਬਿਲਕੁਲ ਜੀ।
ਹੁਣ ਇਹਨਾਂ ਨੇ ਅਕਾਲੀ ਫੂਲਾ ਸਿੰਘ ਬੁਰਜ, ਇੱਥੇ ਇਹਨਾਂ ਦੇ ਜਦੋਂ ਇੱਥੇ ਆਉਂਦੇ ਸੀ ਨਿਹੰਗ ਸਿੰਘ, ਇੱਥੇ ਆਪਣਾ ਪੜਾਅ ਕਰਦੇ ਸੀ, ਉੱਥੋਂ ਗੁਰਦੁਆਰਾ ਵੀ ਹੈਗਾ ਵਾ, ਵੱਡਾ ਹਾਲ ਵੀ ਹੈਗਾ।
ਹੂੰ ਹੂੰ
ਹੁਣ ਉੱਥੇ ਇਹਨਾਂ ਸ਼ਿਫਟ ਕਰ ਲਿਆ ਵੀ 11 ਤਰੀਕ ਨੂੰ 11 ਵਜੇ ਜਿਹੜੀ ਇਹ ਸਾਡੀ ਕਾਰਵਾਈ ਸ਼ੁਰੂ ਹੋਊਗੀ।
ਹੂੰ ਹੂੰ
ਉਹ ਹੁਣ ਭਾਈ ਗੁਰਦਾਸ ਹਾਲ ਨਹੀਂ, ਤੇਜ ਆਪਣੇ ਅਕਾਲੀ ਫੂਲਾ ਸਿੰਘ ਬੁਰਜ ਬੱਸ ਸਟੈਂਡ ਦੇ ਨੇੜੇ ਉੱਥੇ ਸ਼ੁਰੂ ਹੋਊਗੀ।
ਹਾਂ ਭੱਟੀ ਸਾਹਿਬ, ਦੂਜੇ ਬੰਨੇ ਪੋਸਟ ਖਬਰ ਇੱਕ ਸ਼੍ਰੋਮਣੀ ਕਮੇਟੀ ਦੇ ਗਲਿਆਰਿਆਂ ਵੱਲੋਂ ਇਹ ਵੀ ਆ ਰਹੀ ਹੈ ਕਿ ਉਹਨਾਂ ਨੇ ਕਿਹਾ ਕਿ ਪ੍ਰਕਾਸ਼ ਦਾ ਇੰਤਜ਼ਾਮ ਉਹ ਖੁਦ ਕਰਨ ਤੇ ਹਾਲ ਉਹਨਾਂ ਨੂੰ ਦਿੱਤਾ ਜਾ ਰਿਹਾ ਭਾਈ ਗੁਰਦਾਸ ਹਾਲ।
ਉੱਥੇ ਵੇਖੋ ਜੀ, ਇਹ ਬਿਲਕੁਲ ਬੇਬੁਨਿਆਦ ਆ, ਕਿਉਂਕਿ ਉਹਨਾਂ ਨੂੰ ਕੀ ਦਿੱਕਤ, ਉਹ ਆਪ ਕਰ ਲੈਣਗੇ।
ਹੂੰ ਹੂੰ ਪ੍ਰਕਾਸ਼ ਵੀ ਕਰਨਾ।
ਜੇ ਉਹ ਪ੍ਰਕਾਸ਼ ਉੱਥੇ ਕਰ ਸਕਦੇ ਨੇ ਅਕਾਲੀ ਫੂਲਾ ਸਿੰਘ ਦੀ, ਉੱਥੋਂ ਮਹਾਰਾਜ ਦੀ ਬੀੜ ਲਿਆਂਦੀ ਜਾ ਸਕਦੀ ਹੈ, ਇੱਥੇ ਕੋਈ ਲੋੜ ਨਹੀਂ ਹੈਗੀ, ਕੋਈ ਪ੍ਰੋਬਲਮ ਨਹੀਂ।
ਹੂੰ ਹੂੰ ਜੀ, ਓਕੇ।
ਇਹ ਸਿਰਫ ਹੁਣ ਬਹਾਨੇਬਾਜ਼ੀਆਂ ਕੀਤੀਆਂ ਜਾ ਰਹੀਆਂ ਵੀ ਅਸੀਂ ਕਿਸੇ ਤਰੀਕੇ ਨਾਲ ਉਹਨੂੰ ਕਵਰ ਅਪ ਕਰ ਲਈਏ, ਅਸੀਂ ਨਾਂਧ ਕਰ ਬੈਠੇ ਹਾਂ।
ਹੂੰ
ਜੇ ਪ੍ਰਕਾਸ਼ ਦੀ ਗੱਲ ਚੱਲੀ ਤੇ ਫਿਰ ਲੋਕਾਂ ਕਹਿਣਾ ਇਹ ਸ਼੍ਰੋਮਣੀ ਕਮੇਟੀ।
ਹੂੰ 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 ਬਿਲਕੁਲ ਬਿਲਕੁਲ।
ਅੱਜ ਮੇਰੀ ਸਰਦਾਰ ਸੁਰਜੀਤ ਸਿੰਘ ਰੱਖੜਾ ਨਾਲ ਗੱਲ ਹੋਈ, ਮੈਂ ਕਿਹਾ ਸਰਦਾਰ ਸਾਹਿਬ ਕਹਿੰਦੇ, ਮੈਨੂੰ ਕਹਿੰਦੇ ਜੀ ਦੋ ਤੁਸੀਂ ਕਹਿੰਦੇ ਅਸੀਂ ਪੂਰਨੇ ਪਾਤੇ, ਗਿਆਨੀ ਹਰਪ੍ਰੀਤ ਸਿੰਘ ਦਾ ਫਾਈਨਲ ਕਰਤਾ।
ਹੂੰ ਓਕੇ ਜੀ।
ਤੇ ਮੈਂ ਉਹਨੂੰ ਇੱਕ ਗੱਲ ਕਹੀ ਜੀ, ਮੈਂ ਕਿਹਾ ਤੁਹਾਨੂੰ ਉਹਨਾਂ ਦੀ ਮਦਦ ਬਹੁਤ ਕਰਨੀ ਪੈਣੀ। ਕਹਿੰਦੇ ਜੀ ਆਊਟ ਆਫ ਵੇ ਜਾ ਕੇ ਕਰਾਂਗੇ ਅਸੀਂ।
ਹੂੰ ਜੀ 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 ਜੀ।
ਜੇ ਮੈਂ ਕਿਹਾ ਜੇ ਆਊਟ ਆਫ ਵੇ ਜਾ ਕੇ ਮਦਦ ਕਰੋਗੇ ਤੇ ਕਾਮਯਾਬੀ ਵੀ ਤੁਹਾਡੇ ਪੈਰਾਂ 'ਚ ਹੋਏਗੀ।
ਕਿੰਨਾ ਕੰਮ ਸਫਲ ਮੰਨੋਗੇ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਇਸ ਹੋਣ ਵਾਲੇ ਜਿਹੜਾ ਸਿਆਸੀ ਯੁੱਧ ਅਕਾਲੀਆਂ?
ਇਹ ਡਿਪੈਂਡ ਕਰਦਾ ਜੀ ਸਮੇਂ ਦੇ ਉੱਤੇ, ਕਿ ਉਹ ਪਹਿਲਾਂ ਤੇ ਇਹਨਾਂ ਨੂੰ ਜ਼ਿਲ੍ਹਾਵਾਰ ਮੀਟਿੰਗਾਂ ਕਰਨੀਆਂ ਪੈਣੀਆਂ, ਉਹਨਾਂ ਮੀਟਿੰਗਾਂ ਵਿੱਚ ਲੋਕਾਂ ਦਾ ਕਿੰਨਾ ਉਤਸ਼ਾਹ ਹੁੰਦਾ ਵੇਖਣਾ ਪਊਗਾ।
ਹੂੰ ਓਕੇ।
ਉਸ ਤੋਂ ਬਾਅਦ ਫਿਰ ਇਹਨਾਂ ਨੂੰ ਤਹਿਸੀਲ ਪੱਧਰ ਤੇ ਫਿਰ ਬਲਾਕ ਪੱਧਰ ਤੇ ਮੀਟਿੰਗਾਂ ਕਰਨੀਆਂ ਪੈਣੀਆਂ, ਆਪਣੇ ਵਰਕਰਾਂ ਨਾਲ ਮਿਹਨਤ ਕਾਫੀ ਕਰਨੀ ਪੈਣੀ। ਇਹ ਨਹੀਂ ਵੀ ਗਿਆਨੀ ਹਰਪ੍ਰੀਤ ਸਿੰਘ ਹੁਣ ਘਰ ਬੈਠਣਗੇ, ਹੁਣ ਉਹਨਾਂ ਨੂੰ ਲੱਕ ਬੰਨ੍ਹ ਕੇ ਕੰਮ ਕਰਨਾ ਪਊ।
ਹੂੰ ਹੂੰ ਬਿਲਕੁਲ ਬਿਲਕੁਲ।
ਤੇ ਜਿਹੜੀਆਂ ਸਾਡੀਆਂ ਆਹ ਜਿਸ ਤਰੀਕੇ ਨਾਲ ਇਹ ਕਰ ਰਹੇ ਨੇ ਆਪਣੇ ਮੁਜ਼ਾਹਰੇ ਮੁਜ਼ਰੇ ਹੁੰਦੇ, ਉਹਨਾਂ 'ਚ ਵੀ ਭਾਗ ਲੈਣਾ ਪਊ, ਉੱਥੇ ਜਾ ਕੇ ਬੋਲਣਾ ਪਊ। ਲੇਕਿਨ ਇਹ ਆ ਵੀ ਸ਼੍ਰੋਮਣੀ ਅਕਾਲੀ ਦਲ ਦੇ ਇਹ ਪ੍ਰਧਾਨ ਇਹੋ ਜਿਹੇ ਨੇ ਵੀ ਜਿਨ੍ਹਾਂ ਨੂੰ ਇਤਿਹਾਸ ਬਾਰੇ ਵੀ ਨੌਲੇਜ ਆ, ਭੂਗੋਲ ਬਾਰੇ ਵੀ ਨੌਲੇਜ ਹੈ, ਖਗੋਲ ਬਾਰੇ ਵੀ ਨੌਲੇਜ ਆ, ਇਤਿਹਾਸ ਬਾਰੇ ਵੀ ਨੌਲੇਜ, ਸਾਰੀ ਨੌਲੇਜ ਜਾਣਕਾਰੀ ਉਹਨਾਂ ਕੋਲ ਹੈਗੀ ਹਰ ਗੱਲ ਦੀ।
ਹਾਂ ਬਿਲਕੁਲ, PhD ਦੇ ਪੰਜਾਬੀ ਯੂਨੀਵਰਸਿਟੀ ਦੇ ਵਿਦਿਆਰਥੀ ਵੀ ਰਹੇ ਆ।
PhD ਕੀਤੀ ਆ, ਆਪਣੀ ਜਿਹੜੀ ਗੁਰਬਾਣੀ ਦੇ ਇਤਿਹਾਸ ਦੀ, ਗੁਰਬਾਣੀ ਦੇ ਤੁਕਾਂ ਦੇ ਕੇ ਬਕਾਇਦਾ ਤੌਰ ਤੇ ਆਪਣੇ ਜਿਹੜੇ ਉਹ ਭਾਸ਼ਣ ਕਰਦੇ ਨੇ, ਬਹੁਤ ਸੋਹਣੇ ਕਰਦੇ ਨੇ, ਵਿਆਖਿਆ ਵੀ ਕਰ ਦਿੰਦੇ ਨੇ।
ਸ਼ਾਇਦ PhD ਸ਼ਾਇਦ ਹਾਲੇ ਸਿਰੇ ਨਹੀਂ ਲੱਗੀ, ਖੈਰ ਲੱਗ ਜੂਗੀ।
ਨਹੀਂ, PhD ਸਿਰੇ ਲੱਗੀ ਸੀ, ਪਰ ਜਥੇਦਾਰ ਬਣ ਗਏ ਤੇ ਇਹਨਾਂ ਨੂੰ ਮੁੜ ਕੇ ਜਿਹੜਾ ਥੀਸਸ ਸੀ ਜਾ ਕੇ ਪੇਸ਼ ਹੋ ਕੇ ਦੇਣਾ ਪੈਣਾ ਸੀਗਾ।
ਹਾਂ ਬਿਲਕੁਲ ਬਿਲਕੁਲ। ਖੈਰ
ਉਹ ਫਿਰ ਜੀ
ਪੱਟੀ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਹੁਣ ਇੱਕ ਵੱਡਾ ਚਿਹਰਾ ਮੋਹਰਾ ਪੰਜਾਬ ਦਾ ਵਿੱਚ ਆਉਣਗੇ, ਇੱਕ ਵੱਡੀ ਜਥੇਬੰਦੀ ਦੀ ਉਹ ਕਮਾਂਡ ਸੰਭਾਲਣਗੇ, ਲਗਭਗ ਫੈਸਲਾ ਹੋ ਗਿਆ ਹੈ ਨਾ ਜਿਵੇਂ ਤੁਸੀਂ ਦੱਸ ਰਹੇ ਹੋ। ਖੈਰ
ਸਭ ਤੋਂ ਵੱਡੀ ਗੱਲ ਇਹ ਆ ਜੀ, ਪਹਿਲੀ ਵਾਰੀ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਦਲਿਤ ਪ੍ਰਧਾਨ ਬਣੇਗਾ
ਹਾਂ, ਇਹ ਪਹਿਲੀ ਵਾਰ।
ਜਿਹਨੂੰ ਇੰਨੀ ਵੱਡੀ ਸਪੋਰਟ ਹੋਏਗੀ। ਤੇ ਅੱਜ ਦੀ ਡੇਟ ਦੇ ਵਿੱਚ 34 ਸੀਟਾਂ ਵਿਧਾਨ ਸਭਾ ਦੀਆਂ ਦਲਿਤਾਂ ਦੀਆਂ ਨੇ
ਬਿਲਕੁਲ ਬਿਲਕੁਲ, ਉਹ ਵੀ ਵਧੇਰੇ ਕਰਕੇ ਮਾਲਵੇ।
ਤੇ 38% ਵੋਟ ਉਹਨਾਂ ਦਲਿਤਾਂ ਦੀ ਆ।
ਬਿਲਕੁਲ ਬਿਲਕੁਲ। ਖੈਰ
ਇਸ ਕਰਕੇ ਉਹਨਾਂ ਨੇ ਜਿਹੜੀ ਚੋਣ ਕੀਤੀ ਆ ਬੜੀ ਸੋਚ ਸਮਝ ਕੇ ਕੀਤੀ ਆ। ਫਿਰ ਉਹ ਜਾਤ ਬਰਾਦਰੀ ਦੇ ਉੱਪਰ ਨੇ ਆਪ, ਉਹਨਾਂ 'ਚ ਚੀਜ਼ ਕੋਈ ਨਹੀਂ ਹੈਗੀ।
ਬਿਲਕੁਲ, ਹਾਂ ਬਿਲਕੁਲ ਬਿਲਕੁਲ ਬਿਲਕੁਲ।
ਫਿਰ ਲੋਕਾਂ ਦੀ ਚਰਚਾ ਜ਼ਰੂਰ ਹੋਏਗੀ, ਲੇਕਿਨ ਉਹ ਇਸ ਗੱਲ ਤੋਂ ਉੱਪਰ ਨੇ।
ਖੈਰ ਪੱਟੀ ਸਾਹਿਬ, ਇੱਕ ਉਹਨਾਂ ਦਾ ਪਿਛਲੇ ਸਮੇਂ ਇੱਕ ਬੰਦ ਕਮਰਾ ਬੈਠਕ ਹੁੰਦੀ ਹੈ ਡੇਰਾ ਬਿਆਸ ਮੁਖੀ ਦੇ ਨਾਲ, ਉਹਦਾ ਹਾਲੇ ਵੀ ਭੇਦ ਬਣਿਆ ਹੋਇਆ, ਜਿਹਦੇ ਵਿੱਚ ਸਰਜੀਤ ਸਿੰਘ ਰੱਖੜਾ ਵੀ ਬਾਅਦ ਦੇ ਵਿੱਚ ਪਹੁੰਚਦੇ ਆ, ਉਹਦੇ ਬਾਰੇ ਹਾਲੇ ਕਲੀਅਰ ਨਹੀਂ ਹੋਇਆ ਕਿ ਕਿਉਂ ਹੋਈ ਸੀ।
ਵੇਖੋ, ਮੈਂ ਦੱਸਦਾ ਤੁਹਾਨੂੰ ਵੀ ਉਹ ਰੱਖੜਾ ਸਾਹਿਬ ਦੇ ਘਰ ਗਏ ਸੀ, ਉੱਥੇ ਉਹ ਵੀ ਆਏ ਤੇ ਉਹਨਾਂ ਦੀ ਮੀਟਿੰਗ ਹੋਈ ਤੇ ਜਿਹੜੇ ਰਾਧਾ ਸਵਾਮੀ ਡੇਰੇ ਵਾਲੇ ਨੇ ਉਹ 506 ਹੋਏ ਤੇ ਹੈ ਨਹੀਂ।
ਨਹੀਂ, ਉਹ ਬਿਆਸ ਨਹੀਂ, ਬਠਿੰਡੇ ਹੋਈ ਕਿ ਇਹਨਾਂ ਦੇ ਘਰੇ।
ਨਹੀਂ ਚਲੋ ਬਠਿੰਡੇ ਹਨ ਦੇ ਗਏ ਸੀ, ਬਿਲਕੁਲ ਬਿਲਕੁਲ, ਉਦੋਂ ਮਨਾਉਣ ਵਾਸਤੇ ਗਏ ਸੀ ਇਹਨਾਂ ਨੂੰ, ਠੀਕ ਤੁਹਾਡੀ ਗੱਲ।
ਹੂੰ ਹੂੰ
ਉਦੋਂ ਆਪਣੇ ਹੈਲੀਕਾਪਟਰ ਤੇ ਗਏ ਸੀ ਇਹਨਾਂ ਨੂੰ ਮਨਾਉਣ ਵਾਸਤੇ, ਉੱਥੇ ਗੱਲਬਾਤ ਵੀ ਹੋਈ ਸੀ।
ਹੂੰ
ਮੈਂ ਸੋਚਾਂ ਵੀ ਜਿਹੜੇ ਸਾਡੇ ਡੇਰੇਦਾਰ ਨੇ ਨਾ ਇਹ ਬਿਆਸ ਵਾਲੇ, ਇਹ 506 ਹੋਏ ਨਹੀਂ ਹੈਗੇ।
ਹੂੰ ਓਕੇ ਜੀ।
ਦੂਸਰੀ ਚੀਜ਼, ਜਿਹੜਾ ਉਹ ਆਪਣਾ ਨਾਮਦਾਨ ਦਿੰਦੇ ਆ, ਜੋ ਕਥਾ ਕਰਦੇ, ਉਹ ਬਕਾਇਦਾ ਤੌਰ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਚੋਂ ਕਰਦੇ ਨੇ।
ਬਿਲਕੁਲ।
ਨਰੋਲ ਗੁਰਮੁਖੀ, ਗੁਰਮੁਖੀ ਕਿਹੜੀ? ਜਿਹੜੀ ਗੁਰੂ ਦੇ ਮੁਖ ਤੋਂ ਭਾਸ਼ਾ ਉਚਾਰੀ ਹੋਵੇ।
ਓਕੇ ਜੀ।
ਬੋਲੀ ਤੇ ਭਾਸ਼ਾ 'ਚ ਫਰਕ ਹੁੰਦਾ। ਬੋਲੀ ਸਾਡੀ ਉਹ ਨਹੀਂ ਜਿਹੜੀ ਸਾਡੀ ਮਾਤ ਭਾਸ਼ਾ ਸਾਨੂੰ ਬਚਪਨ ਤੋਂ ਸਿਖਾਈ ਜਾਂਦੀ ਹੈ, ਸਿੱਖਦੇ ਨੈਚੁਰਲੀ ਸਿੱਖਦੇ ਅਸੀਂ।
ਹੂੰ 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 ਹੂੰ
ਭਾਸ਼ਾ ਹੁੰਦੀ ਹੈ ਜਿਹੜੀ ਬਾਅਦ ਦੇ ਵਿੱਚ ਅਸੀਂ ਆਪ ਸਿੱਖਦੇ ਹਾਂ।
ਹੂੰ ਪੱਟੀ ਸਾਹਿਬ, ਇਹ ਬੀਜੇਪੀ ਨਾਲ ਸਮਝੌਤੇ ਦੀ ਚਰਚਾ ਬੜੀ ਉੱਠਦੀ ਹੈ ਪਿਛਲੇ ਸਮੇਂ, ਹੁਣ ਕੀ ਰਹੇਗਾ? ਇੱਕ ਨਵਾਂ ਅਕਾਲੀ ਦਲ ਜੇਕਰ ਆਉਂਦਾ ਹੈ ਸਾਹਮਣੇ ਤਾਂ ਉਹ ਖੋਲਿਓ ਕਨਸੈਪਟ।
ਵੇਖੋ, ਬੀਜੇਪੀ ਦਾ ਸਮਝੌਤਾ ਲਗਭਗ ਜਿਹੜੇ ਇਹ ਗਰੁੱਪ ਸਾਰਾ ਵੇਖੋ, ਜਿਹੜਾ ਸਰਜੀਤ ਸਿੰਘ ਰੱਖੜਾ ਗਰੁੱਪ ਆ, ਸਰਜੀਤ ਰੱਖੜੇ ਦੀ ਗੱਲ ਕਰ ਲਓ, ਚੰਦੂ ਮਾਜਰੇ ਦੀ ਕਰ ਲਓ, ਤੁਸੀਂ ਬੀਬੀ ਜਗੀਰ ਕੌਰ ਦੀ ਕਰ ਲਓ, ਗਿਆਨੀ ਹਰਪ੍ਰੀਤ ਦੀ ਆਪਣੀ ਕਰ ਲਓ, ਇਹਨਾਂ ਦੇ ਬੀਜੇਪੀ ਦੇ ਕਾਫੀ ਚੰਗੇ ਸੰਬੰਧ ਹੈਗੇ ਨੇ।
ਓਕੇ ਜੀ।
ਤੇ ਜਿਸ ਦਿਨ ਬੀਜੇਪੀ ਨਾਲ ਇਸ ਗਰੁੱਪ ਦਾ ਸਮਝੌਤਾ ਹੋ ਗਿਆ ਤੇ ਸੁਖਬੀਰ ਸਿੰਘ ਬਾਦਲ ਦੇ ਵੱਡੇ ਵੱਡੇ ਲਫਟਿਆਂ ਨੂੰ ਵੇਖਿਓ ਤੈਨੂੰ ਪਲਟੀ ਕਿਵੇਂ ਮਾਰਦੇ ਆ।
ਓਕੇ, ਇਹ ਤਾਂ ਨਵੀਂ ਸਿਆਸਤ ਪੰਜਾਬ ਦੀਆਂ ਕਹਿ ਸਕਦੇ ਹਾਂ ਇੱਕ, ਜਿਹੜਾ ਆਪਾਂ ਹੁਣ ਤੱਕ ਇਹ ਕਿਆਸ ਰਹੀਆਂ ਸਨ ਕਿ ਕਿਵੇਂ ਹੋਏਗਾ, ਇਹ ਫਿਰ ਗੱਲ ਸਾਫ਼ ਹੋ ਰਹੀ ਹੈ ਕਿ ਇਹਨਾਂ ਨਾਲ ਹੀ ਬੀਜੇਪੀ ਜੁੜੇਗੀ।
ਲਗਭਗ ਤੈਅ ਹੈ ਜੀ ਇਹਨਾਂ ਜੁੜੇਗੀ, ਕਿਉਂਕਿ ਇਹ ਸਾਡੇ ਸਮੇਂ ਦੀ ਬੁੱਕਲ ਦੇ ਸੁਰਜੀਤ ਸਿੰਘ ਰੱਖੜਾ ਨੇ ਵੀ ਇਹ ਗੱਲ ਕਹੀ ਸੀ ਆਪਣੀ ਇੰਟਰਵਿਊ ਦੇ ਵਿੱਚ ਵੀ ਹਾਲ ਦੀ ਗੱਲ ਨਹੀਂ, ਇਹ ਬਾਅਦ ਦੀਆਂ ਗੱਲਾਂ, ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਡਾ ਅਲਾਇੰਸ ਉਹਨਾਂ ਦੇ ਨਾਲ ਹੋਵੇ, ਕਿ ਉਹਨਾਂ ਦੇ ਸੰਬੰਧ ਬਹੁਤ ਚੰਗੇ ਵੀ ਮੁੱਖ ਮੰਤਰੀ, ਪ੍ਰਧਾਨ ਮੰਤਰੀ ਸਾਹਿਬ ਦੇ ਗ੍ਰਹਿ ਮੰਤਰੀ ਨਾਲ,
ਜੀ ਰਖੜਾ ਸਾਹਿਬ ਦੇ। ਜੀ ਜੀ ਜੀ।
ਰੱਖੜਾ ਸਾਹਿਬ ਦੇ। ਮੈਂ ਤੇ ਕਹਿੰਦਾ ਜੀ ਜੇ ਰੱਖੜਾ ਸਾਹਿਬ ਪ੍ਰਧਾਨ ਬਣ ਜਾਂਦੇ, ਕਿਉਂਕਿ ਪੋਲੀਟੀਕਲ ਲੀਡਰ ਨੇ ਥੋੜ੍ਹਾ ਜਿਹਾ ਬਾਹਰ ਅੰਦਰ ਨਹੀਂ ਜਾਣਾ ਚਾਹੁੰਦੇ, ਲੇਕਿਨ ਉਹ ਵੀ ਬਣ ਜਾਂਦੇ ਤਾਂ ਵੀ ਚੰਗੇ ਸੀ ਕਿ ਉਹ ਸਰਮਾਏਦਾਰ ਸਾਮੀ ਸੀਗੀ।
ਦੋ ਦਿਨ ਬੀਬੀ ਸਤਵੰਤ ਕੌਰ ਦਾ ਨਾਂ ਬੜਾ ਅੱਗੇ ਚੱਲ ਰਿਹਾ ਸੀ, ਉਹ ਇੱਕਦਮ ਕੀ ਚੱਕਰ ਪਿਆ?
ਨਹੀਂ, ਮੇਰੀ ਬੀਬੀ ਸਤਵੰਤ ਤਾਂ ਮੇਰੀ 15-20 ਦਿਨ ਪਹਿਲਾਂ ਗੱਲ ਹੋਈ ਸੀ, ਉਹ ਤੇ ਬੀਬੀ ਸਤਵੰਤ ਕੌਰ ਜਿਹੜੀ ਉਹ ਚੋਣ ਲੜਨ ਵਾਸਤੇ ਵੀ ਤਿਆਰ ਨਹੀਂ ਹੈਗੀ, ਮੈਂ ਚੋਣ ਵੀ ਨਹੀਂ ਲੜਨੀ।
ਓਕੇ ਜੀ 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 ਜੀ।
ਉਹ ਕਹਿੰਦੇ ਜੀ ਮੇਰੀ ਡਿਊਟੀ ਲੱਗੀ ਸੀ ਅਕਾਲ ਤਖਤ ਤੋਂ ਇਹ ਭਰਤੀ ਕਰਨ ਦੀ ਤੇ ਡੈਲੀਗੇਟ ਬਣਾਉਣ ਦੀ, ਉਹ ਮੈਂ ਆਪਣੀ ਡਿਊਟੀ ਬਾਖੂਬੀ ਨਿਭਾਈ ਆ ਤੇ ਮੈਂ ਨਾ ਪ੍ਰਧਾਨ ਬਣਨਾ ਤੇ ਨਾ ਮੈਂ ਚੋਣ ਲੜਨੀ ਆ।
ਖੈਰ ਇਹ ਹੁਣ ਵੀ ਜਿਹੜਾ ਪ੍ਰਧਾਨ ਬਣੂਗਾ ਇਸ ਨਵੇਂ ਅਕਾਲੀ ਦਲ ਦੇ ਵਿੱਚ, ਸ਼ਾਇਦ ਪ੍ਰਧਾਨ ਕੋਈ ਵੀ ਚੋਣ ਨਹੀਂ ਲੜੇਗਾ, ਇਦਾਂ ਦਾ ਵੀ ਕੋਈ ਹੈ ਫਾਰਮੂਲਾ?
ਤੇ ਬਿਲਕੁਲ ਜੀ, ਪ੍ਰਧਾਨ ਚੋਣ ਨਹੀਂ ਲੜੇਗਾ, ਪ੍ਰਧਾਨ ਕਿਸੇ ਹੋਰ ਅਹੁਦੇ ਤੇ ਬਿਲਕੁਲ ਨਹੀਂ ਹੋਏਗਾ, ਇੱਕੋ ਹੀ ਅਹੁਦਾ ਕੋਈ ਪ੍ਰਧਾਨਗੀ ਦਾ ਹੋਏਗਾ ਬਸ।
ਜੀ ਜੀ। ਓਕੇ, ਕਹਿਣ ਦਾ ਭਾਵ ਕਿ ਜਿਹੜੀ ਇਹ ਟਿਕਟਾਂ ਦੀ ਵੰਡ ਜਾਂ ਟਿਕਟਾਂ ਦੇਣੀਆਂ ਲੈਣੀਆਂ ਕਰਨੀਆਂ, ਸਮਝੌਤੇ ਹੋਣੇ ਆ, ਉਹਦੇ ਲਈ ਕੁਝ ਵੱਖਰਾ ਬੋਰਡ ਕਾਇਮ ਹੋਏਗਾ।
ਨਹੀਂ, ਉਹਦੇ ਵਿੱਚ ਤੇ ਵੇਖੋ ਇੱਕ ਕਮੇਟੀ ਬਣੇਗੀ ਬਕਾਇਦਾ ਤੌਰ।
ਓਕੇ ਓਕੇ, ਇੱਕ ਐਂ ਦਾ ਪੰਥਕ ਤਾਲਮੇਲ ਕਮੇਟੀ।
ਇਹ ਨਹੀਂ ਕਿ ਸੁਖਬੀਰ ਸਿੰਘ ਬਾਦਲ ਨੇ ਫਲਾਣੇ ਨੂੰ ਅਨਾਉਂਸ ਕਰਤਾ ਢਿੰਗਣੇ, ਉਹ ਨਹੀਂ, ਉਹਦੇ 'ਚ ਕਮੇਟੀ ਬਣੇਗੀ, ਕਮੇਟੀ ਬਕਾਇਦਾ ਉੱਤੇ ਫੈਸਲਾ ਕਰੇਗੀ, ਉਹਦੇ ਉੱਤੇ ਫਿਰ ਪ੍ਰਧਾਨ ਦੇ ਆਖਰੀ ਸਾਈਨ ਹੋਣਗੇ, ਜੇ ਉਹਦੇ 'ਚ ਕੋਈ ਘੱਟ ਵੱਧ ਕਰਨੀ ਤਾਂ ਪ੍ਰਧਾਨ ਦੇ ਹੱਥ ਵੱਸ ਹੁੰਦਾ ਜੀ।
ਹੂੰ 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 ਹੂੰ
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣ ਲੱਗਾ।
ਜੀ ਜੀ ਭੱਟੀ ਸਾਹਿਬ।
ਜਥੇਦਾਰ ਮੋਹਨ ਸਿੰਘ ਤੋੜ ਜਿਹੜੇ ਪ੍ਰਧਾਨ ਬਣ ਗਏ ਸ਼੍ਰੋਮਣੀ ਅਕਾਲੀ ਦਲ ਦੇ, ਤੇ 77 ਦੀ ਚੋਣ ਆ ਗਈ
ਹੂੰ ਜੀ।
ਤੇ ਸੁੱਚਾ ਸਿੰਘ ਛੋਟੇਪੁਰ ਉਦੋਂ ਯੂਥ ਅਕਾਲੀ ਦਲ ਦੇ ਪ੍ਰਧਾਨ ਹੁੰਦੇ ਸੀ, ਕਾਫੀ ਕੁਰਬਾਨੀ ਸੀ, ਜੇਲ੍ਹਾਂ ਵੀ ਕੱਟੀਆਂ ਸੀਗੀਆਂ।
ਹੂੰ ਜੀ।
ਤੇ ਜਦੋਂ ਧਾਰੀਵਾਲ ਤੋਂ ਚੋਣ ਦੇਣ ਲੱਗੇ ਤੇ ਟਿਕਟ ਦੇਣ ਲੱਗੇ ਤੇ ਸੁੱਚਾ ਸਿੰਘ ਛੋਟੇਪੁਰ ਦਾ ਨਾਂ ਪਾਤਾ ਅਕਾਲੀ ਦਲ ਲਿਸਟ ਦੇ ਵਿੱਚ ਵੀ ਉਹਨਾਂ ਨੂੰ ਟਿਕਟ ਦਿੱਤੀ ਜਾਵੇ।
ਜੀ।
ਜਦੋਂ ਉਹ ਆਖਰੀ ਸਮੇਂ ਗਈ ਜਥੇਦਾਰ ਮੋਹਨ ਸਿੰਘ ਤੋੜ ਕੋਲੇ ਤੇ ਉਹਨਾਂ ਨੇ ਸੁੱਚਾ ਸਿੰਘ ਛੋਟੇਪੁਰ ਦੇ ਉੱਤੇ ਲਾਲ ਪੈਨ ਨਾਲ ਲਕੀਰ ਮਾਰਤੀ।
ਹੂੰ ਓਕੇ ਜੀ।
ਉਹਦਾ ਕਾਰਨ ਕੀ ਸੀ?
ਜੀ।
ਉਹਨਾਂ ਦਿਨਾਂ 'ਚ ਇਹਨਾਂ ਦੀ ਜਿਹੜੀ ਬੇਟੀ ਸੀ ਉਹਦੀ ਮੰਗਣੀ ਸੁੱਚਾ ਸਿੰਘ ਛੋਟੇਪੁਰ ਨੂੰ ਹੋਈ ਸੀ ਜਥੇਦਾਰ ਮੋਹਨ ਸਿੰਘ ਤੁੜ ਦੀ।
ਹੂੰ ਹੂੰ ਓਕੇ ਜੀ।
ਤੇ ਜਦੋਂ ਮਾਰੀ ਤੇ ਜਿਹੜੇ ਬਾਕੀ ਮੈਂਬਰ ਸੀ ਕਮੇਟੀ ਵਾਲੇ, ਉਹ ਨਾਰਾਜ਼ ਹੋਏ ਜੀ, ਇਹ ਬੰਦਾ ਡਿਜ਼ਰਵ ਕਰਦਾ, ਤੁਸੀਂ ਲੀਕ ਕਿਉਂ ਮਾਰੀ? ਕਹਿੰਦਾ ਮੈਂ ਇਸ ਕਰਕੇ ਲੀਕ ਨਹੀਂ ਮਾਰੀ ਵੀ ਡਿਜ਼ਰਵ ਨਹੀਂ ਕਰਦਾ, ਮੈਂ ਇਸ ਕਰਕੇ ਲੀਕ ਮਾਰੀ ਆ ਵੀ ਲੋਕ ਕਹਿਣਗੇ ਆਪਣੇ ਹੋਣ ਵਾਲੇ ਜਵਾਈ ਨੂੰ ਜਥੇਦਾਰ ਨੇ ਟਿਕਟ ਦੇ ਦਿੱਤੀ ਹੈ।
ਹੂੰ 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 ਬਿਲਕੁਲ।
ਐ ਸੀ ਕਿਰਦਾਰ ਸਾਡੇ ਅਕਾਲੀਆਂ ਦਾ।
ਖੈਰ ਹੁਣ ਵੀ ਇਹ ਅਜਿਹੇ ਪੈਰਾਮੀਟਰ ਨਿਭਾਉਣੇ ਚਾਹੀਦੇ ਆ, ਵੈਸੇ ਇਹ ਲੋੜ ਵੀ ਹੈ।
ਬਿਲਕੁਲ ਚਾਹੀਦੇ ਜੀ, ਬਿਲਕੁਲ ਚਾਹੀਦੇ, ਪੈਰਾਮੀਟਰ ਹੋਣੇ ਚਾਹੀਦੇ। ਅਸੀਂ ਤੇ ਕਹਿੰਦੇ ਵੀ ਵਨ ਪੋਸਟ ਵਨ ਮੈਨ ਬਸ
ਹੂੰ ਹੂੰ ਹੂੰ। ਖੈਰ ਇਸ ਦਲ ਦੇ ਵਿੱਚ ਵੀ ਕਈ ਤਰ੍ਹਾਂ ਅਜਿਹੀਆਂ ਨੇ ਜਿਹੜੀਆਂ ਦੋ ਦੋ ਟਿਕਟਾਂ ਦੀ ਵੀ ਮੰਗ ਰੱਖਣਗੀਆਂ, ਸੰਭਾਵਨਾਵਾਂ ਜੇਕਰ ਕਿਆਸ ਰਾਈਆਂ।
ਹੋਣੇ ਚਾਹੀਦੇ। ਨਹੀਂ ਰੱਖਣਗੀਆਂ, ਉਹਨਾਂ ਨੂੰ ਸਮਝਾਇਆ ਜਾ ਸਕਦਾ, ਉਹਨੂੰ ਬੁਝਾਇਆ ਸਕਦਾ ਵੀ ਜੇ ਕੱਲ੍ਹ ਨੂੰ ਆਪਣੀ ਸਰਕਾਰ ਬਣਦੀ ਤੇ ਸਰਕਾਰ ਕੋਲ ਬੜੇ ਅਹੁਦੇ ਹੁੰਦੇ ਆ ਜਿਹੜੇ MLA ਤੇ ਮਿਨਿਸਟਰ ਨਾਲੋਂ ਵੱਧ ਪਾਵਰ ਰੱਖਦੇ ਆ।
ਹੂੰ। ਖੈਰ ਬੀਜੇਪੀ ਨਾਲ,
ਤੁਸੀਂ ਮੰਡੀ ਬੋਰਡ ਦਾ ਚੇਅਰਮੈਨ ਲੈ ਲਓ, ਉਹ ਮਿਨਿਸਟਰ ਨਾਲੋਂ ਵੱਧ ਪਾਵਰ ਰੱਖਦਾ।
ਹਾਂ, ਬੀਜੇਪੀ ਨਾਲ ਜੇਕਰ ਸਮਝੌਤਾ ਹੁੰਦਾ ਤਾਂ ਫਿਰ 50-50 ਨਾਲ ਹੋਏਗਾ ਇਹਨਾਂ ਨਾਲ, ਜਾਂ ਕਿਵੇਂ ਲੱਗਦਾ ਤੁਹਾਡੇ ਹਿਸਾਬ ਨਾਲ?
ਨਹੀਂ ਉਹ ਤੇ ਵੇਖੋ ਜੀ ਇਹਨਾਂ ਦੀ ਆਪਸੀ ਸਮਝੌਤੇ ਦੀ ਗੱਲ ਵੀ ਕਿੱਥੇ ਸਮਝੌਤਾ ਹੁੰਦਾ। ਬੀਜੇਪੀ ਵੀ ਇਹ ਵੀ ਨਹੀਂ ਚਾਹੇਗੀ ਵੀ ਇੰਨੀਆਂ ਸੀਟਾਂ ਅਸੀਂ ਲੈ ਲਈਏ ਜਿਹੜੀ ਜਿੱਤ ਨਾ ਸਕੀਏ।
ਹੁਣ ਵੀ ਸ਼ਾਇਦ ਇਹ,
ਉਹ ਵੀ ਦਾਅਵਾ ਉਹਨਾਂ ਤੇ ਕਰੇਗੀ ਜਿਨ੍ਹਾਂ ਨੂੰ ਉਹਨੂੰ ਜਿੱਤਦਾ ਹੋਵੇ ਜਿੱਤ ਸਕਦੇ ਹਾਂ ਅਸੀਂ।
ਖੈਰ ਹੁਣ ਵੀ ਹੁਣ ਤੱਕ ਇਸ ਜਿਹੜਾ ਨਵਾਂ ਅਕਾਲੀ ਦਲ ਹੈ ਇਹਦਾ ਜਿਹੜਾ ਪ੍ਰਭਾਵ ਹੈ ਪੰਜਾਬ ਦੀਆਂ 117 ਚੋਂ 25-30 ਸੀਟਾਂ ਤੱਕ ਵਧੇਰੇ ਹੈ ਹੁਣ ਤੱਕ।
ਬਿਲਕੁਲ ਜੀ, ਬਿਲਕੁਲ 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 ਠੀਕ ਕਹਿ ਰਹੇ ਹੋ ਤੁਸੀਂ।
ਇਸ ਤੋਂ ਬਾਅਦ ਜਿਹੜਾ ਅਗਲਾ ਹਮਲਾ
ਇਹ ਵੇਖੋ ਜਿਸ ਤਰੀਕੇ ਨਾਲ ਵਾਰਸ ਪੰਜਾਬ ਜਥੇਬੰਦੀ ਨੂੰ ਅੱਜ ਉੱਥੇ ਹੁੰਗਾਰਾ ਮਿਲਿਆ ਵਾ, ਕਾਫੀ ਲੋਕ ਸੰਗਤ ਵੱਡੀ ਗਿਣਤੀ ਚ ਆਈ ਆ। ਜੇ ਉਹਨਾਂ ਦਾ ਕੰਮ ਚੱਲ ਗਿਆ ਤੇ ਵੇਖੋ ਮਾਝਾ ਤੇ ਫਰੀਦਕੋਟ ਦੇ ਦੋ ਜ਼ਿਲ੍ਹੇ ਉਹਨਾਂ ਕੋਲ ਹੈਗੇ ਹੀ ਆ ਨਾ।
ਵਾਰਸ ਪੰਜਾਬ ਨਾਲ ਵੀ ਸਮਝੌਤਾ ਫਿਰ ਤੈਅ ਹੀ ਲਗਭਗ ਕਹਿ ਸਕਦੇ।
ਡੈਫੀਨੇਟਲੀ ਤੈਅ ਹੈ ਜੀ, ਤੈਅ।
ਓਕੇ।
ਉਹਨਾਂ ਨਾਲ ਵੀ ਤੈਅ ਵਾ, ਭਾਈ ਰਣਜੀਤ ਸਿੰਘ ਨਾਲ ਵੀ ਤੈਅ, ਲਗਭਗ ਸਾਰਿਆਂ ਨਾਲ ਜਿਹੜੀਆਂ ਬਾਦਲ ਵਿਰੋਧੀ ਜਥੇਬੰਦੀਆਂ ਸਾਰੀਆਂ ਇਹਨਾਂ ਨਾਲ ਖੜਨਗੀਆਂ।
ਫਿਰ ਇਹਨਾਂ ਤੇ ਗਰਮ ਦਲੀ ਗਰਮ ਖਿਆਲੂ ਪ੍ਰਭਾਵ ਵਾਲਾ ਤਾਂ ਨਹੀਂ ਕੋਈ ਠੱਪਾ ਲੱਗ ਸਕੇਗਾ ਕੋਈ ਇਦਾਂ ਦੀ?
ਨਹੀਂ, ਉਹਨਾਂ ਨੇ ਆਪਣਾ ਗਰਮ ਦਲੀਆ ਛੱਡ ਦਿੱਤਾ ਸਾਰਾ ਜੀ ਸਿਸਟਮ। ਉਹ ਕਹਿੰਦੇ ਜੀ ਅਸੀਂ ਵੱਧ ਅਧਿਕਾਰਾਂ ਦੀ ਗੱਲ ਕਰ ਰਹੇ ਹਾਂ, ਖਾਲਸਾ ਸਾਡਾ ਮੁੱਦਾ ਕੋਈ ਨਹੀਂ।
ਹੂੰ ਹੂੰ ਹੂੰ
ਖਾਲਸਾ ਨੂੰ ਹੋਊਗਾ ਖੜਾ ਕੀਤਾ, ਖਾਲਸਾ ਨੂੰ ਵੱਡੀ ਗੱਲ ਨਹੀਂ ਕੋਈ ਵੀ ਹੈਗੀ।
ਹੂੰ ਜੀ। ਹੂੰ ਹੂੰ
ਜਦੋਂ ਇੰਦਰਾ ਗਾਂਧੀ ਨੇ ਅਕਾਲੀਆਂ ਨੂੰ ਕਿਹਾ ਸੀ ਨਾ ਵੀ ਤੁਸੀਂ ਮੋਰਚਾ ਨਾ ਲਾਓ ਐਮਰਜੈਂਸੀ ਦੇ ਸਮੇਂ, ਜੋ ਲੈਣਾ ਲਾ ਲਓ, ਤਾਂ ਉਹਨੇ ਇਹ ਵੀ ਵਿੱਚ ਮੱਦ ਰੱਖੀ ਸੀ ਕਿ ਜੇ ਤੁਸੀਂ ਪੰਜਾਬ ਦਾ ਨਾਂ ਖਾਲਸਾ ਰੱਖਣਾ ਚਾਹੁੰਦੇ ਰੱਖ ਲਓ, ਮੈਨੂੰ ਕੋਈ ਇਤਰਾਜ਼ ਨਹੀਂਗਾ।
ਜੀ। ਅੱਛਾ ਜੀ, ਇੰਦਰਾ ਗਾਂਧੀ ਵੱਲੋਂ ਜੀ ਹੀ ਆਈ ਸੀ
ਜੀ ਜੀ, ਉਹ ਭਾਖੜਾ ਡੈਮ ਵੀ ਦਿੰਦੀ ਸੀ, ਪੰਜਾਬੀ ਬੋਲਦੇ ਇਲਾਕੇ ਵੀ ਦਿੰਦੀ ਸੀ, ਉਹ ਚੰਡੀਗੜ੍ਹ ਵੀ ਦਿੰਦੀ ਸੀ। ਜੇ ਸਾਰੀਆਂ ਚੀਜ਼ਾਂ ਤੁਹਾਨੂੰ ਮਿਲ ਜਾਈਆਂ ਤੇ ਭਾਖੜਾ ਡੈਮ ਤੋਂ ਅਸੀਂ ਬਿਜਲੀ ਵੇਚ ਕੇ ਆਪਣਾ ਪੰਜਾਬ ਚਲਾ ਸਕਦੇ ਸੀ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਭੱਟੀ ਸਾਹਿਬ, ਤੁਸੀਂ ਬਹੁਤ ਕਹਿਣ ਦਾ ਭਾਵ ਕਿ ਬੜੇ ਇਤਿਹਾਸ ਦੇ ਵਿੱਚੋਂ, ਪਿਛੋਕੜ ਦੇ ਵਿੱਚੋਂ ਬਹੁਤ ਕੁਝ ਸਾਹਮਣੇ ਲਿਆਂਦਾ। ਅਖੀਰ ਦੇ ਵਿੱਚ ਕਿਉਂਕਿ ਸਾਡੇ ਲਈ ਹੁਣ ਇੱਕ ਨਵਾਂ ਚਿਹਰਾ ਹਰਪ੍ਰੀਤ ਸਿੰਘ, ਗਿਆਨੀ ਹਰਪ੍ਰੀਤ ਸਿੰਘ ਹੋ ਰਿਹਾ ਸਿਆਸੀ ਲਿਹਾਜ਼ ਉੱਤੇ ਉਹਨਾਂ ਦਾ ਇਹ ਅਗਲਾ ਜਿਹੜਾ ਸਟੈਪ, ਉਹਨਾਂ ਦੀਆਂ ਕੋਈ ਤਿੰਨ ਚਾਰ ਖੂਬੀਆਂ ਜੇਕਰ ਹੋਣ।
ਵੇਖੋ ਜੀ, ਖੂਬੀ ਸਭ ਤੋਂ ਵੱਡੀ ਤੇ ਉਹ ਪੜ੍ਹੇ ਲਿਖੇ ਪ੍ਰਧਾਨ ਨੇ।
ਹੂੰ ਜੀ।
ਦੂਸਰੀ ਖੂਬੀ ਉਹਨਾਂ ਕੋਲੇ ਵੀ ਉਹ ਹਰ ਸਿਧਾਂਤ ਤੋਂ ਜਾਣੂ ਨੇ।
ਹੂੰ
ਤੀਸਰੀ ਖੂਬੀ ਉਹ ਝੁਕਣ ਵਾਲੇ ਨਹੀਂ, ਜਿੱਥੇ ਅੜ ਗਏ ਸੋ ਅੜ ਗਏ, ਜਿੱਥੇ ਖੜ ਗਏ ਸੋ ਖੜ ਗਏ।
ਹੂੰ ਹੂੰ ਹੂੰ।
ਇਹ ਬਹੁਤ ਘੱਟ ਲੋਕਾਂ 'ਚ ਗੱਲ ਹੁੰਦੀ ਹੈ, ਨਹੀਂ ਤੇ ਲੋਕੀ ਸਮਝੌਤਾਵਾਦੀ ਹੁੰਦੇ, ਕਰ ਲਓ ਸਮਝੌਤਾ, ਕੋਈ ਗੱਲ ਨਹੀਂ।
ਖੂਬੀਆਂ ਦਾ ਉਲਟਵਾਂ ਪਾਸਾ ਉਧਰ ਥੋੜਾ ਜਿਹਾ ਜੇ ਝਾਤ ਮਾਰੋ।
ਉਲਟਵਾਂ ਪੱਖਾ ਕਿਸੇ ਵੇਲੇ ਉਹ ਗਰਮੀ ਵੀ ਖਾ ਜਾਂਦੇ ਆ ਤੇ ਕਿਸੇ ਵੇਲੇ ਕਾਹਲੀ ਵੀ ਕਰ ਜਾਂਦੇ।
ਹੂੰ
ਦੋ ਗੱਲਾਂ ਉਹਨਾਂ ਨੂੰ ਥੋੜ੍ਹਾ ਜਿਹਾ ਸੰਕੋਚ ਕਰਨਾ ਪਊ, ਬਾਕੀ ਲਗਭਗ ਠੀਕ ਹੀ ਆ।
ਹੂੰ ਹੂੰ
ਤੀਸਰੀ ਚੀਜ਼ ਮੈਂ ਤੁਹਾਨੂੰ ਦੱਸ ਦਿੱਤੀ ਆ, ਉਹ ਚਲੋ ਕਈਆਂ ਨੂੰ ਹਜ਼ਮ ਨਹੀਂ ਹੋਣੀ, ਕਿਉਂਕਿ ਇੱਥੇ 38% ਆਬਾਦੀ ਸਾਡੀ ਦਲਿਤ ਭਾਈਚਾਰੇ ਦੀ ਆ
ਜੀ। ਹੂੰ ਹੂੰ ਜੀ।
ਤੇ 34 ਸੀਟਾਂ ਸਾਡੀਆਂ ਜਿਹੜੀਆਂ ਦਲਿਤ ਭਾਈਚਾਰੇ ਦੀਆਂ ਤੇ 32 ਦੇ ਵਿੱਚ ਵੱਧ ਕੇ 38 ਹੋ ਜਾਣੀਆਂ,
ਹੂੰ ਹੂੰ ਜੀ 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 ਬਿਲਕੁਲ।
27 'ਚ ਨਹੀਂ 32 ਜਾ ਕੇ।
ਹੂੰ ਹੂੰ
ਤੇ ਗਿਆਨੀ ਜਿਹੜੇ ਸਾਡੇ ਕਈ ਅਜੇ ਵੀ ਕੱਟੜਪੰਥੀ ਹੈ ਨਾ, ਜਿਨ੍ਹਾਂ ਨੂੰ ਅਸੀਂ ਕਹਿੰਦੇ ਵੀ ਆਕੀ ਜੱਟ, ਉਹਨਾਂ ਨੂੰ ਸ਼ਾਇਦ ਇਹਨਾਂ ਨੂੰ ਨਿਯੁਕਤੀ ਨਾ ਜਮੇ, ਲੇਕਿਨ ਆਮ ਲੋਕ ਉਹਨਾਂ ਦੀ ਗਿਣਤੀ ਬਹੁਤ ਘੱਟ ਆ।
ਹੂੰ ਜੀ। ਹੂੰ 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 ਜੀ।
ਜਿਹੜੀ ਨਵੀਂ ਜਨਰੇਸ਼ਨ ਆਈ ਹੈ ਨਾ ਸਾਡੇ ਸਿੱਖ ਧਰਮ ਦੇ ਵਿੱਚ, ਉਹ ਇਹਨਾਂ ਗੱਲਾਂ ਤੋਂ ਉੱਪਰ ਆ,
ਹੂੰ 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 ਹੂੰ। ਭੱਟੀ ਸਾਹਿਬ,
ਉਹ ਇਹਨਾਂ ਗੱਲਾਂ ਤੋਂ ਕਾਫੀ ਉੱਪਰ।
ਸ਼ਾਇਦ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਲੰਮਾ ਸਮਾਂ ਰਹੇ ਹੋਣ ਤੇ ਸ੍ਰੀ ਅਕਾਲ ਤਖਤ ਸ੍ਰੀ ਆਪਣਾ ਦਮਦਮਾ ਸਾਹਿਬ ਦੇ ਫੁੱਲ ਫਲੈਜ ਜਥੇਦਾਰ ਰਹੇ ਹੋਣ, ਇਹ ਸ਼ਖਸੀਅਤ ਸ਼ਾਇਦ ਅਕਾਲੀ ਦਲ ਦੀ ਜਿਹੜੀ ਪ੍ਰਧਾਨ ਬਣ ਰਹੀ ਉਹ ਪਹਿਲੀ ਗਿਆਨੀ ਹਰਪ੍ਰੀਤ ਸਿੰਘ ਹੀ ਹੋਣਗੇ।
ਨਹੀਂ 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 ਨਹੀਂ, ਗਿਆਨੀ ਮੋਹਨ ਸਿੰਘ ਹੋਰੀ ਜਿਹੜੇ ਸੀ ਉਹ ਅਕਾਲ ਤਖਤ ਦੇ ਜਥੇਦਾਰ ਰਹੇ।
ਜੀ। ਦੋ ਤਖਤਾਂ ਤੇ ਰਹੇ ਹੋਣ ਜਿਹੜੇ ਜਥੇਦਾਰ।
ਨਹੀਂ ਨਹੀਂ ਨਹੀਂ, ਦੋ ਤਖਤਾਂ ਦੇ ਕਾਰਜਕਾਰੀ ਜਥੇਦਾਰ ਰਹੇ ਨਾ ਅਕਾਲ ਤਖਤ ਦੇ ਤੇ।
ਹੂੰ ਹੂੰ ਚਲੋ ਕੰਮ ਤਾਂ ਸੰਭਾਲਦੇ ਸੀ ਫੁੱਲ ਫਲੈਜ।
ਇੱਥੇ ਕਾਰਜਕਾਰੀ ਜਥੇਦਾਰ ਸੀ, ਲੇਕਿਨ ਤਖਤ ਸੀ ਦਮਦਮਾ ਸਾਹਿਬ ਦੇ ਪੱਕੇ ਜਥੇਦਾਰ ਸੀ।
ਹੂੰ ਹੂੰ ਜੀ।
ਲੇਕਿਨ ਕਾਰਜਕਾਰੀ ਦੀ ਪਿਰਤ ਵੀ ਉਹਨਾਂ ਬਾਦਲਾਂ ਨੂੰ 1999 ਤੋਂ ਬਾਅਦ ਚ ਪਈ। ਪਹਿਲਾਂ ਪਿਰਤ ਕਿੱਥੇ ਹੈਗੀ? ਪਹਿਲਾਂ ਜਦੋਂ ਪਿਰਤ ਪਈ ਸੀ ਉਦੋਂ ਜਦੋਂ ਭਾਈ ਰਣਜੀਤ ਸਿੰਘ ਜੇਲ੍ਹ ਦੇ ਵਿੱਚ ਸੀਗਾ, ਉਦੋਂ ਪ੍ਰੋਫੈਸਰ ਮਨਜੀਤ ਸਿੰਘ ਨੂੰ ਕਾਰਜਕਾਰੀ ਜਥੇਦਾਰ ਲਾਇਆ ਸੀ ਇੱਥੇ।
ਹੂੰ ਹੂੰ ਜੀ। ਹੂੰ ਜੀ ਜੀ।
ਨਹੀਂ ਤੇ ਪਹਿਲਾਂ ਤੇ ਪਿਰਤ ਹੁੰਦੀ ਸੀ ਕਾਰਜਕਾਰੀ, ਇੱਥੇ ਪੱਕੇ ਜਥੇਦਾਰ ਲੱਗਦੇ ਹੁੰਦੇ ਸੀਗੇ ਤੇ ਜਥੇਦਾਰ ਬੜਾ ਸੋਚ ਸਮਝ ਕੇ ਲਾਇਆ ਜਾਂਦਾ ਸੀ, ਜਿਹੜਾ ਕੌਮ ਦੀ ਪੂਰੀ ਬਕਾਇਦਾ ਤੌਰ ਤੇ ਜਿਹੜਾ ਸੀ ਉਹ ਨੁਮਾਇੰਦਗੀ ਕਰ ਸਕਦਾ ਹੋਵੇ।
ਹੂੰ ਹੂੰ ਹੂੰ
ਗਿਆਨੀ ਚੇਤ ਸਿੰਘ ਹੋਰੀ ਆਪਣੇ ਦਰਬਾਰ ਸਾਹਿਬ ਦੇ ਘਰ ਤੋਂ ਕਰੀਬ 1.5 ਕਿਲੋਮੀਟਰ ਦੂਰ ਘਰ ਤੋਂ ਰਹਿੰਦੇ ਉਹਨਾਂ ਦਾ ਘਰ ਅਜੀਤ ਨਗਰ ਕੋਠੀ ਆ, ਤੇ ਆਪਣੇ ਕੋਠੀ ਤੋਂ ਜਦੋਂ ਆਉਂਦੇ ਸੀ ਹੈੱਡ ਗ੍ਰੰਥੀ ਦਰਬਾਰ ਸਾਹਿਬ ਵੀ ਰਹੇ ਤੇ ਐਕਟਿੰਗ ਜਥੇਦਾਰ ਵੀ ਅਕਾਲ ਤਖਤ ਦੇ ਰਹੇ ਨੇ।
ਹੂੰ ਜੀ ਜੀ। ਹੂੰ ਹੂੰ ਓਕੇ।
ਜਦੋਂ ਆਉਂਦੇ ਸੀ ਚਿੱਟਾ ਕੁੜਤਾ ਪਜਾਮਾ ਪਾਇਆ ਹੁੰਦਾ ਸੀ, ਗਲ 'ਚ ਹਜ਼ੂਰੀਆ, ਸਿਰ ਤੇ ਨੀਲੀ ਦਸਤਾਰ।
ਹੂੰ ਜੀ।
ਹੁਣ ਮੈਂ ਕਹਿ ਦੇ ਤੁਹਾਨੂੰ ਦੱਸ ਦਿਆਂ, ਇੱਥੇ ਨੀਲੀ ਦਸਤਾਰ ਸਾਡੀ ਵਰਦੀ ਦਾ ਹਿੱਸਾ ਵਾ ਤੇ ਜਿਹੜੀ ਪੀਲੀ ਦਸਤਾਰ ਸਾਡੇ ਸੰਘਰਸ਼ ਦਾ ਹਿੱਸਾ ਵਾ।
ਓਕੇ, ਬਿਲਕੁਲ ਜੀ।
ਜਿਹੜੀ ਕਾਲੀ ਦਸਤਾਰ ਉਹ ਸਾਡੇ ਜਿਹੜੀ ਆ ਉਹ ਜਦੋਂ ਅਸੀਂ ਕਿਤੇ ਧਰਨਾ ਸੋਗ ਮਨਾਉਣ ਦਾ ਹਿੱਸਾ ਸਾਡਾ ਜੀ, ਉਹ ਅਸੀਂ ਜਦੋਂ ਰੋਸ ਪ੍ਰਗਟ ਕਰਦੇ ਹਾਂ ਸਾਡਾ ਰੋਸ ਪ੍ਰਗਟ ਕਰਨ ਦਾ ਹਿੱਸਾ ਵਾ।
ਰੋਸ ਸੋਗ ਦਾ, ਬਿਲਕੁਲ ਜੀ ਜੀ ਜੀ।
ਤੇ ਜਦੋਂ ਆਉਂਦੇ ਸੀਗੇ ਤੇ ਰਸਤੇ ਦੇ ਵਿੱਚ ਜਿਹੜੇ ਆਮ ਤੌਰ ਤੇ ਭਾਵੇਂ ਉਹ ਹਿੰਦੂ ਸੀ, ਭਾਵੇਂ ਮੁਸਲਮ ਸੀ, ਈਸਾਈ ਸੀ, ਦੁਕਾਨਦਾਰ ਜਿਹੜੇ ਆਪਣੀ ਗੱਦੀ ਤੋਂ ਉੱਠ ਕੇ ਸੜਕ ਤੇ ਆ ਕੇ ਜੁੱਤੀ ਲਾਹ ਕੇ ਸਿਰ ਢੱਕ ਕੇ ਨਮਸਕਾਰ ਕਰਦੇ ਸੀ ਵੀ ਜਥੇਦਾਰ ਸਾਹਿਬ ਜਾ ਰਹੇ, ਉਹ ਜਥੇਦਾਰੀ ਸੀਗੀ।
ਹੂੰ ਹੂੰ ਬਿਲਕੁਲ ਬਿਲਕੁਲ। ਖੈਰ
ਤੇ 1999 ਤੋਂ ਬਾਅਦ ਸਾਡੀ ਉਹ ਜਥੇਦਾਰੀ ਦਾ ਰੋਲ ਕੇ ਰੱਖਤੀ ਇਹਨਾਂ ਨੇ।
ਖੈਰ ਇਸ ਭੱਟੀ ਸਾਹਿਬ ਇੱਕ ਸਵਾਲ ਸਟੈਂਡ ਕਰਦਾ, ਬਲਕਿ ਰੜਕ ਭਰਿਆ ਸਵਾਲ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਖੀਰ ਤੱਕ ਕਾਰਜਕਾਰੀ ਜਥੇਦਾਰ ਹੀ ਰੱਖਿਆ ਸ੍ਰੀ ਅਕਾਲ ਤਖਤ ਸਾਹਿਬ ਦਾ, ਉਹਨਾਂ ਨੂੰ ਰੈਗੂਲਰ ਨਹੀਂ ਕੀਤਾ। ਇਹਦੇ ਚ ਪਿੱਛੇ ਕੀ ਵਜ੍ਹਾ ਰਹੀ ਹੈ?
ਨਹੀਂ ਫਿਰ ਵੇਖੋ, ਜੇ ਰੈਗੂਲਰ ਕਰਦੇ ਫਿਰ ਜਥੇਦਾਰ ਇੱਕ ਦੇ ਘਰ ਬਣਨਾ ਸੀ ਨਾ ਉਹਨਾਂ ਨੇ।
ਹੂੰ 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 ਜੀ।
ਜੇ ਇੱਥੇ ਰੈਗੂਲਰ ਕਰਦੇ ਫਿਰ ਦਮਦਮਾ ਸਾਹਿਬ ਛੱਡਣੀ ਪੈਣੀ ਸੀ।
ਹਾਂ ਨਹੀਂ ਚਲੋ ਸੀਨੀਅਰਟੀ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਹੈ ਨਾ, ਜੇਕਰ ਉੱਥੇ ਰੈਗੂਲਰ ਹੁੰਦਾ।
ਇਹ ਤੇ ਵੇਖੋ, ਜੇ ਕਿਤੇ ਬਾਦਲਾਂ ਨੇ ਇਹੋ ਜਿਹੀ ਸਿਸਟਮ ਕਰਤਾ ਵੀ ਤਿੰਨਾਂ ਤਖਤਾਂ ਦਾ ਜਥੇਦਾਰ ਇੱਕ ਬਣਾਉਣ ਨੂੰ ਤਿਆਰ ਫਿਰਦੇ ਹੋ ਤੇ
ਓਕੇ।
ਇੱਕੇ ਨੂੰ ਚਾਰਜ ਦੇ ਆਪੇ ਸੰਭਾਲ ਲਏ ਸਾਰੇ।
3/1 ਜੀ ਜੀ।
ਹਾਂਜੀ,
ਖੈਰ ਗਿਆਨੀ ਹਰਪ੍ਰੀਤ ਸਿੰਘ ਲਈ ਇੱਕ ਸਿਆਸੀ ਲਿਹਾਜ਼ ਦੀ ਵੱਖਰੀ ਜਾਂ ਖੁਸ਼ੀ ਭਰੀ ਖਬਰ ਵੀ ਹੋ ਸਕਦੀ ਹੈ ਕਿ ਉਹਨਾਂ ਦੇ ਸਿੱਧੇ ਸੰਬੰਧ ਹੈ।
ਇਹ ਨਹੀਂ, ਇਹ ਪੰਥ ਵਾਸਤੇ ਵੀ ਇੱਕ ਨਵਾਂ ਤਜਰਬਾ ਸੀ।
ਹੂੰ ਹੂੰ
ਜੇ ਇਸ ਤਜਰਬੇ ਦੇ ਵਿੱਚ ਅਸੀਂ ਕਾਮਯਾਬ ਹੋ ਗਏ ਤਾਂ ਅਸੀਂ ਫਿਰ ਗੁਰੂ ਦੇ ਸਿੱਖ ਖਾਵਾਂਗੇ ਜੀ।
ਖੈਰ ਇੱਕ ਅਕਾਲੀ ਦਲ ਬਾਦਲਾਂ ਲਈ ਇਹ ਸੈਟਬੈਕ ਵੀ ਹੈ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਦੀ ਹੁਣ ਵਾਲਾ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਸਾਬਕਾ ਸੀਨੀਅਰ ਆਗੂ ਵੀ ਨੇ, ਸਾਬਕਾ ਪ੍ਰਧਾਨ ਵੀ ਰਹੇ, ਹੁਣ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਸਿੱਧੀ ਨੇੜਤਾ ਹੈ, ਜਿਹਦੀ ਪੰਜਾਬ ਦੇ ਵਿੱਚ ਪਿਛਲੇ ਸਮੇਂ ਕਾਫੀ ਚਰਚਾ ਰਹੀ।
ਹੂੰ
ਤੇ ਦੂਜੇ ਬੰਨੇ ਸੁਖਬੀਰ ਸਿੰਘ ਬਾਦਲ ਨਾਲ ਜਿਹੜੀ ਨੇੜਤਾ ਸੀ ਉਹ ਹੁਣ ਦੂਰੀਆਂ ਦੇ ਵਿੱਚ ਹੈ।
ਹੂੰ
ਜੀ
ਉਹਦੇ ਕਾਰਨ ਹੈ ਜੀ,
ਜੀ।
ਉਹਦੇ ਕਾਰਨ ਇਹ ਆ ਵੀ ਉਹ ਸ਼ਾਹ ਤੇ ਜਿਹੜੇ ਮੋਦੀ ਸਾਹਿਬ ਨੇ ਇਹ ਸਮਝਦੇ ਨੇ ਵੀ ਸਾਡਾ ਸਾਥ ਇਹਨਾਂ ਛੁੜਾ ਉਦੋਂ ਛੱਡਿਆ ਜਦੋਂ ਅਸੀਂ ਪੂਰੇ ਸੰਕਟ ਦੇ ਵਿੱਚ ਸਾਂ।
ਹੂੰ ਜੀ।
ਪਹਿਲਾਂ ਉਹਨਾਂ ਤੇ ਮੋਹਰਾਂ ਲਾਉਂਦੇ ਰਹੇ, ਇੱਥੋਂ ਤੱਕ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਬਿਆਨ ਦੇ ਕੇ ਸੋਸ਼ਲ ਮੀਡੀਆ ਦੇ ਪਤਾ ਜੀ ਕਾਨੂੰਨ ਬਹੁਤ ਵਧੀਆ ਨੇ, ਇਹ ਤੇ ਇੰਤਹਾ ਕਰਤੀ ਜੀ ਸਿੱਖਾਂ ਦੇ ਕਿਸਾਨਾਂ ਦੇ ਹੱਕ 'ਚ ਮੋਦੀ ਸਾਹਿਬ ਨੇ।
ਤਿੰਨ ਕਾਨੂੰਨ। ਹੂੰ ਹੂੰ
ਤੇ ਜਦੋਂ ਅਗਲੇ ਢਿਬਰੀ ਟੈਟ ਕੀਤੀ, ਮੁੜ ਕੇ ਨਾ ਪਤਾ ਲੱਗਾ ਵੀ ਸਾਡਾ ਤੇ ਵੋਟ ਬੈਂਕ ਹੀ ਕਿਸਾਨੀ ਜੇ ਉਹ ਖੁਰ ਗਿਆ ਤੇ ਫਿਰ ਬਲਦ ਸਾਡੇ ਕਰੂਗਾ ਕੀ।
ਹੂੰ ਹੂੰ ਜੀ।
ਇਸ ਕਰਕੇ ਇਹਨਾਂ ਨੇ ਮੁੜ ਕੇ ਜਦੋਂ ਛੱਡਿਆ ਤੇ ਫਿਰ ਉਹਨਾਂ ਕਿਹਾ ਚੰਗਾ ਵੀ ਹੁਣ ਤੁਹਾਨੂੰ ਅਸੀਂ ਲਾਗੇ ਨਹੀਂ ਲੱਗਣ ਦਿੰਦੇ। ਇਸ ਕਰਕੇ ਉਹ ਚਾਹੁੰਦੇ ਵੀ ਇੱਕ ਦੋ ਬੰਦੇ ਨੇ, ਇੱਕ ਮਜੀਠੀਆ ਤੇ ਇੱਕ ਸੁਖਬੀਰ ਬਾਦਲ।
ਹੂੰ ਹੂੰ ਜੀ।
ਤੁਸੀਂ ਵੇਖੋ ਨਾ, ਜਦੋਂ ਇਹਨਾਂ ਦਾ ਤੋੜ ਵਿਛੋੜਾ ਹੋ ਗਿਆ ਤਾਂ ਉਦੋਂ ਵੀ ਮੋਦੀ ਸਾਹਿਬ ਮਿਲਦੇ ਸੀ ਤੇ ਬਾਦਲ ਸਾਹਿਬ ਦੇ ਸਤਿਕਾਰ ਵਜੋਂ ਗੋਡੀ ਹੱਥ ਲਾਉਂਦੇ ਹੁੰਦੇ ਸੀ।
ਹੂੰ ਹੂੰ ਬਿਲਕੁਲ ਜੀ।
ਲੇਕਿਨ ਜਿਹੜੇ ਉਹ ਪੋਲੀਟੀਕਲ ਤੌਰ ਤੇ ਵਿਖਰੇ ਹੋਏ ਸੀ, ਹੈਗੇ ਸੀ ਉਹ।
ਭੱਟੀ ਸਾਹਿਬ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਇੱਕ ਬੈਠਕ ਦੇ ਵਿੱਚ ਸਵਰਗੀ ਸੁਖਦੇਵ ਸਿੰਘ ਢੀਂਡਸਾ ਨੂੰ ਅਕਾਲੀ ਦਲ ਦਾ ਵਾਰਸ ਗਰਦਾਨਿਆ ਸੀ, ਤਾਂ ਕੀ ਹੁਣ ਅਕਾਲੀ ਦਲ ਦੇ ਵਾਰਸ ਪ੍ਰਧਾਨ ਮੰਤਰੀ ਦੀ ਨਜ਼ਰ 'ਚ ਗਿਆਨੀ ਹਰਪ੍ਰੀਤ ਸਿੰਘ ਹੋਣਗੇ?
ਨਹੀਂ, ਵੇਖੋ, ਵਾਰਸ ਉਹਨਾਂ ਦੇ ਜਾਣ ਤੋਂ ਬਾਅਦ ਕਿਹਾ ਸੀ ਉਹਨਾਂ ਨੇ।
ਹੂੰ ਜੀ।
ਲੇਕਿਨ ਇਸ ਵੇਲੇ ਦੀ ਗਿਆਨੀ ਹਰਪ੍ਰੀਤ ਸਿੰਘ ਤਾਂ ਨਵੇਂ ਆਏ ਨੇ, ਅਜੇ ਵੇਖੋ ਕਾਰਗੁਜ਼ਾਰੀ ਉਹਨਾਂ ਦੀ ਕਿਸ ਤਰ੍ਹਾਂ ਦੀ ਹੁੰਦੀ ਆ, ਲੋਕ ਕਿੰਨਾ ਸਾਥ ਦਿੰਦੇ ਆ, ਕੀ ਕਰਦੇ ਆ।
ਨਹੀਂ, ਸੁਖਦੇਵ ਸਿੰਘ ਢੀਂਡਸਾ ਤਾਂ ਚਲੇ ਗਏ ਨਾ, ਸੁਖਦੇਵ ਸਿੰਘ ਢੀਂਡਸਾ ਹੁਣ ਚਲੇ ਗਏ ਹੈ, ਗਿਆਨੀ ਹਰਪ੍ਰੀਤ ਸਿੰਘ ਅੱਗੇ ਆਏ, ਉਹਨਾਂ ਦੇ ਪੈਟਰਨ ਉਹੀ ਜਿਹੜੇ ਪਗਡੰਡੀਆਂ ਸੁਖਦੇਵ ਸਿੰਘ ਢੀਂਡਸਾ ਵੱਲੋਂ ਪਾਈਆਂ ਗਈਆਂ ਉਹੀ ਅੱਗੇ ਚੱਲ ਰਹੀਆਂ।
ਹਾਂਜੀ ਹਾਂਜੀ। ਨਹੀਂ, ਉਹ ਵਾਰਸ, ਉਹ ਇੱਕ ਸਿਆਸੀ ਬਿਆਨ ਸੀਗਾ ਜੀ।
ਜੀ, ਓਕੇ।
ਉਹ ਸਿਆਸੀ ਬਿਆਨ ਇਸ ਕਰਕੇ ਸੀ ਵੀ ਜਦੋਂ ਬਾਦਲ ਦਲ ਨਾਲ ਉਹਨਾਂ ਦੀ ਵਿਗੜ ਗਈ ਤੇ ਢੀਂਡਸਾ ਦਲ ਨਾਲ ਬੜੀ ਸੰਯੁਕਤ ਅਕਾਲੀ ਦਲ ਬੜੀ ਨੇੜਤਾ ਸੀ ਉਹਨਾਂ ਦੀ, ਤੇ ਫਿਰ ਨੈਚੁਰਲੀ ਸਿਆਸੀ ਬਿਆਨ ਤੇ ਇਹੀ ਦੇਣਗੇ ਵੀ ਵਾਰਸ ਅਸਲੀ ਅਕਾਲੀ ਦਲ ਦੇ ਇਹੀ ਨੇ ਜੀ।
ਹੂੰ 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 ਜੀ। ਹੂੰ ਜੀ ਜੀ। ਖੈਰ, ਦਰਸ਼ਕਾਂ ਸਨੇਹ ਨੂੰ ਇੱਕ ਵਾਰੀ ਫਿਰ ਦੱਸ ਦਈਏ ਕਿ ਸਾਡੇ ਨਾਲ ਜੁੜੇ ਸੀ ਉੱਘੇ ਪੱਤਰਕਾਰ ਤੇ ਵੱਡੇ ਰਾਜਸੀ ਚਿੰਤਕ ਸਰਦਾਰ ਪੱਟੀ ਸਾਹਿਬ, ਕਹਿਣ ਦਾ ਭਾਵ ਕਿ ਸਰਦਾਰ ਜਸਵੀਰ ਸਿੰਘ ਪੱਟੀ ਜੀ, ਜਿਨ੍ਹਾਂ ਨੇ ਅਕਾਲੀ ਸਿਆਸਤ ਦੇ ਇਰਦ ਗਿਰਦ ਜਿਹੜਾ ਅੱਜ ਦਾ ਵਰਤਾਰਾ ਸੀ, ਕਿਵੇਂ ਜਿਹੜੀ ਵਾਗਡੋਰ ਅੱਗੇ ਕਿਹਦੇ ਹੱਥ ਆ ਰਹੀ ਹੈ ਤੇ ਉਹਦੇ ਇਰਦ ਗਿਰਦ ਜਿਹੜਾ ਬਹੁਤ ਕੁਝ ਉਹ ਸਾਂਝਾ ਕੀਤਾ। ਖੈਰ, ਪੱਤਰਕਾਰ ਸਰਦਾਰ ਜਸਵੀਰ ਸਿੰਘ ਪੱਟੀ ਜੀ, ਚੈਨਲ e-mission punjabi ਲਈ ਤੁਸੀਂ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਸ਼ੁਕਰੀਆ, ਧੰਨਵਾਦ ਜੀ, ਧੰਨਵਾਦ।
E mission Punjabi.